ਕੋਈ ਦਿਖਦਾ ਹੀ ਨਹੀਂ ਘਰੇ, ਪਤਾ ਨਹੀਂ ਕਿੱਥੇ ਬੈਠੀਆਂ ਨੇ, ਕਿਤੇ ਉੱਪਰ ਨਾ ਹੋਣ। ਮੰਮੀ, ਮੰਮੀ, ਕੋਈ ਵੀ ਨਹੀਂ ਦਿਖਦਾ ਹੈਗਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਕੋਈ ਵੀ ਨਹੀਂ ਦਿਖਦਾ, ਕਿੱਥੇ ਹੋ ਸਾਰੇ?
ਸਾਰੇ ਘਰੇ ਹੀ ਨੇ, ਮੈਂ ਅੰਦਰ ਸੀ, ਮੰਮੀ ਉੱਪਰ ਬੈਠੇ ਨੇ, ਧੁੱਪ ਸੇਕ ਰਹੇ ਸੀ।
ਅੱਛਾ, ਮੰਮੀ ਉੱਪਰ ਨੇ?
ਹਾਂ, ਉੱਪਰ ਨੇ। ਹੋਰ ਬੱਚੇ ਕਿਵੇਂ ਨੇ?
ਬੱਚੇ ਠੀਕ ਨੇਗੇ। ਚੱਲ ਮੈਂ ਤਾਂ ਉੱਪਰ ਹੀ ਜਾਂਦੀ ਹੈਗੀ।
ਠੀਕ ਹੈ, ਚਲੋ ਕੋਈ ਗੱਲ ਨੀ।
ਪਾਣੀ ਲਿਆ ਦੀ ਮੈਨੂੰ, ਗਰਮ ਕਰਕੇ ਲਿਆ ਕੇ ਦੀ ਪਾਣੀ।
ਹਾਂ, ਹੁਣੇ ਗਰਮ ਕਰਕੇ ਲਿਆਉਣੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਸੀਮਾ, ਠੀਕ ਠਾਕ ਸੀ?
ਬਸ ਵਧੀਆ ਮੰਮੀ, ਧੁੱਪ ਸੇਕ ਰਹੇ ਹੋ ਹੈਂ?
ਹੋਰ ਧੁੱਪ ਸੇਕ ਰਹੇ ਹਾਂ ਬਸ।
ਹੋਰ ਠੀਕ ਰਹਿੰਦੇ ਹੋ?
ਹਾਂ, ਠੀਕ ਠਾਕ, ਵਧੀਆ।
ਚਲੋ ਵਧੀਆ, ਠੀਕ ਹੀ ਚਾਹੀਦਾ ਹੈਗਾ।
ਹੁਣ ਤਾਂ ਪੁੱਤ ਤੂੰ ਦੋ ਤਿੰਨ ਦਿਨ ਰਹੇਂਗੀ?
ਹਾਂ ਮੰਮੀ, 2 ਦਿਨ ਲਾ ਕੇ ਜਾਊਂਗੀ ਮੈਂ। ਬੈਠੀ ਤਾਂ ਮੈਂ ਵਿੱਚ ਹੀ ਆਂਗੀ, ਕਿੱਥੇ ਮੈਥੋਂ ਰਿਹਾ ਜਾਂਦਾ ਹੈਗਾ। ਹੁਣ ਜਵਾਕਾਂ ਨੂੰ ਛੁੱਟੀਆਂ ਸੀਗੀਆਂ, ਮੈਂ ਕਿਹਾ ਚੱਲ 2 ਦਿਨ ਮੈਂ ਲਾ ਹੀ ਆਉਣੀ ਹੈਗੀ, ਨਹੀਂ ਤਾਂ ਆਉਣੀ ਆ ਚਲੀ ਜਾਂਦੀ ਆ, ਆਉਣੀ ਆ ਫੇਰ ਮੁੜ ਜਾਂਦੀ ਹੈਗੀ। ਹੁਣ ਤਾਂ ਮੈਂ 2 ਦਿਨ ਲਾ ਕੇ ਜਾਊਂਗੀ।
ਚੱਲ ਠੀਕ ਹੈ ਪੁੱਤ, ਤੂੰ ਦੋ ਤਿੰਨ ਦਿਨ ਰਹੇਂਗੀ, ਮੇਰਾ ਵੀ ਜੀ ਲੱਗਿਆ ਰਹੂ। ਮੈਂ ਤਾਂ ਕਹਿੰਦੀ ਹਾਂ ਤੂੰ ਨਿਆਣਿਆਂ ਨੂੰ ਵੀ ਲੈ ਕੇ ਆਉਣਾ ਸੀ।
ਨਿਆਣੇ ਕਿੱਥੇ ਆਉਂਦੇ ਨੇ ਮੰਮੀ, ਉਹ ਤਾਂ ਸਾਰਾ ਦਿਨ ਫੋਨ ਹੁੰਦੇ ਨੇ ਹੱਥਾਂ 'ਚ, ਵਾਈਫਾਈ ਲੱਗਿਆ ਹੋਇਆ, ਗੇਮਾਂ ਖੇਲ ਲਈਆਂ, ਬਸ ਆਹੀ ਕੁਛ ਆ ਉਹਨਾਂ ਕੋਲ। ਮੇਰੇ ਨਾਲ ਕਿੱਥੇ ਆਉਂਦੇ ਨੇ ਉਹ? ਨਾਲੇ ਇੱਥੇ ਤੁਹਾਨੂੰ ਪਤਾ ਹੈਗਾ ਇੱਥੇ ਕੀ ਮਿਲਦਾ ਉਹਨਾਂ ਨੂੰ, ਉਹਨਾਂ ਦੀ ਮਨਪਸੰਦ ਦੀ ਕੋਈ ਚੀਜ਼ ਤਾਂ ਮਿਲਦੀ ਨਹੀਂ ਹੈਗੀ।
ਚੱਲ ਛੁੱਟੀਆਂ ਸੀ, ਲੈ ਆਉਂਦੀ, ਘੁੰਮ ਘਾਮ ਆਉਂਦੇ ਕਿਤੇ ਜਾ ਕੇ।
ਕਿੱਥੇ ਘੁੰਮਣਾ ਹੈ ਮੰਮੀ, ਇੱਥੇ ਹੀ ਠੀਕ ਆ ਆਪਾਂ ਤਾਂ। 2 ਦਿਨ ਇੱਥੇ ਆ ਗਈ, ਮੈਨੂੰ ਤਾਂ ਇਹਦਾ ਹੀ ਚਾਅ ਚੜਿਆ ਰਹਿੰਦਾ ਵੀ ਮੈਂ ਆਪਦੇ ਪੇਕੇ ਰਹਾਂ ਜਾ ਕੇ।
ਪਰ ਮੈਂ ਤਾਂ ਰੋਜ਼ ਯਾਦ ਕਰਦੀ ਸੀ, ਮੈਂ ਕਿਹਾ ਯਾਰ ਹੁਣ ਛੁੱਟੀਆਂ, ਹੁਣ ਸੀਮਾ ਆ ਜੇ, ਨਾਲ ਦਿਲ ਲੱਗਿਆ ਰਹੇ ਵਧੀਆ ਚੱਲ।
ਹੋਰ। ਤਾਂ ਹੀ ਤਾਂ ਮੈਂ ਆ ਗਈ।
ਚੱਲ ਵਧੀਆ ਤੂੰ ਆ ਗਈ, ਹੁਣ ਆਪਾਂ ਬਾਜ਼ਾਰ ਬਜ਼ੂਰ ਦਾ ਵੀ ਚੱਕਰ ਲਾ ਲਾਂਗੇ ਇੱਕ ਦਿਨ।
ਹਾਂ, ਬਾਜ਼ਾਰ ਜਾ ਆਵਾਂਗੇ, ਥੋੜਾ ਜਿਹਾ ਸਮਾਨ ਲਿਆਵਾਂਗੇ ਆਪਾਂ।
ਹੋਰ ਇਕੱਲੀ ਦਾ ਤੇ ਜੀ ਨਹੀਂ ਕਰਦਾ ਜਾਣ ਨੂੰ, ਹੁਣ ਆਪਾਂ ਜਾ ਆਵਾਂਗੇ।
ਹਾਂ।
ਨਾਲੇ ਜਿਹੜੀ ਚੀਜ਼ ਤੈਨੂੰ ਲੋੜ ਹੋਈ ਤੂੰ ਲੈ ਆਈਂ।
ਮੈਂ ਤਾਂ ਮੰਮੀ ਬਹੁਤ ਕੁਝ ਸੋਚਿਆ ਹੋਇਆ ਹੈ ਵੀ ਇਹ ਬਹੁਤ ਕਿਚਨ ਦਾ ਹੀ ਸਮਾਨ ਮੇਰਾ ਤਾਂ ਬਹੁਤ ਲਿਆਉਣ ਵਾਲਾ ਸੀਗਾ।
ਅੱਛਾ। ਚੱਲ ਕੋਈ ਨੀ ਪੁੱਤ, ਜਿਹੜੀ ਚੀਜ਼ ਤੈਨੂੰ ਲੈਣੀ ਹੋਈ ਨਾ ਲੈ ਲਈਂ, ਆਪਾਂ ਚੱਲਾਂਗੇ ਕਿਸੇ ਦਿਨ।
ਠੀਕ ਹੈ।
ਕੱਲ ਜਾਂ ਪਰਸੋਂ ਹੀ ਚੱਲਾਂਗੇ, ਰਹਿਣਾ ਹਜੇ 4 ਦਿਨ, ਕੋਈ ਗੱਲ ਨਹੀਂ।
ਹਾਂ, ਤਿੰਨ ਚਾਰ ਕੁ ਦਿਨ ਲਾ ਕੇ ਜਾਊਂਗੀ ਬਸ, ਜ਼ਿਆਦਾ ਨਹੀਂ ਰਹਿੰਦੀ ਹੈਗੀ।
ਠੀਕ ਹੈ।
ਫਿਰ ਤੁਹਾਨੂੰ ਪਤਾ ਪਿੱਛੇ ਵੀ ਨਹੀਂ ਸਰਦਾ ਹੈਗਾ ਮੇਰੇ।
ਹਾਂ ਚੱਲ ਐਂ ਤਾਂ ਕੋਈ ਨਹੀਂ, ਛੁੱਟੀਆਂ ਨੇ, ਸਾਰ ਲੈਣਗੇ, ਫਿਰ ਕੀ ਹੋ ਗਿਆ।
ਸਾਰ ਤਾਂ ਲੈਂਦੇ ਨੇਗੇ, ਫਿਰ ਮੈਨੂੰ ਐ ਹੁੰਦਾ ਵੀ ਐ ਵਾਧੂ, ਤੁਹਾਨੂੰ ਕੀ ਪਤਾ, ਆਹ ਦਰਾਣੀ ਜਠਾਣੀਆਂ ਨਾ ਚੀਜ਼ਾਂ ਨਹੀਂ ਛੱਡਦੀਆਂ ਹੈਗੀਆਂ, ਕਦੇ ਕੁਛ ਲੈ ਜਾਂਦੇ ਆ ਚੱਕ ਕੇ, ਕੋਈ ਕੁਛ ਲੈ ਜਾਂਦੀ ਹੈਗੀ।
ਅੱਛਾ, ਇਹ ਹੈ ਤੁਹਾਡੇ ਘਰ 'ਚ?
ਹੋਰ ਮੰਮੀ, ਕੀ ਦੱਸਾਂ ਤੁਹਾਨੂੰ।
ਚੱਲ ਕੋਈ ਨਹੀਂ, ਹੁਣ ਤਾਂ ਦੋ ਤਿੰਨ ਦਿਨ ਤੂੰ ਲਾ ਕੇ ਜਾ, ਨਾਲੇ ਆਪਾਂ ਬਾਜ਼ਾਰ ਦਾ ਵੀ ਕੰਮ ਕਰ ਲਾਂਗੇ, ਨਾਲੇ ਮੈਂ ਤਾਂ ਸਗੋਂ ਤੈਨੂੰ ਉਡੀਕਦੀ ਸੀ।
ਚੱਲ ਠੀਕ ਹੈ, ਕੋਈ ਨਹੀਂ, ਤੁਸੀਂ ਵੀ ਆਪਦਾ ਕੰਮ ਕੱਢ ਕੇ ਰੱਖਿਓ ਬਾਜ਼ਾਰ ਦਾ ਜਿਹੜਾ ਹੋਊਗਾ, ਜਾ ਆਵਾਂਗੇ।
ਹਾਂ, ਠੀਕ ਹੈ।
ਫਿਰ ਕੱਲ ਨੂੰ ਹੀ ਚੱਲਾਂਗੇ।
ਕੱਲ ਹੀ ਚੱਲਦੇ ਫਿਰ, ਠੀਕ ਹੈ।
ਹਾਂ।
ਹੋਰ ਸੀਮਾ, ਤੇਰੀ ਸੱਸ ਠੀਕ ਹੈ? ਮੈਂ ਤਾਂ ਪੁੱਛਣਾ ਹੀ ਭੁੱਲ ਗਈ ਇਹਦਾ।
ਸੱਸ ਤਾਂ ਮੰਮੀ ਠੀਕ ਹੈ, ਤਾਂ ਹੀ ਮੈਂ ਆ ਜਾਂਦੀ ਹਾਂ, ਜੇ ਉਹ ਠੀਕ ਹੈ ਵਿਚਾਰੀ ਪਿੱਛੋਂ ਸਾਂਭ ਲੈਂਦੀ ਹੈਗੀ।
ਲੈ ਪਾਣੀ ਲੈ ਸੀਮਾ।
ਹੂੰ, ਠੰਡੇ ਹੀ ਮੱਥੇ ਮਾਰਿਆ। ਤੈਨੂੰ ਕਿਹਾ ਸੀ ਥੋੜਾ ਗਰਮ ਕਰਦੀ। ਫੜ, ਮੈਂ ਨਹੀਂ ਪੀਂਦੀ ਹੈਗੀ।
ਕਿਰਨ, ਤੈਨੂੰ ਪਤਾ ਨਹੀਂ ਵੀ ਠੰਡਾ ਗਰਮ ਪਾਣੀ ਦੇਣਾ ਹੁੰਦਾ ਹੈਗਾ?
ਮੰਮੀ, ਗਰਮੀ ਤਾਂ ਕਰਕੇ ਲੈ ਕੇ ਆਈ ਸੀ ਪਾਣੀ।
ਫਿਰ ਠੰਡਾ।
ਠੰਡਾ ਆਪਣੇ ਆਪ ਹੀ ਹੋ ਗਿਆ ਆਉਂਦੀ ਆਉਂਦੀ।
ਦੀਦੀ, ਹੁਣ ਅੱਗ ਵਰਗਾ ਪੀ ਲਓਗੇ ਤੁਸੀਂ ਪਾਣੀ? ਲਿਆਉਂਗੀ ਤਾਂ ਉਹਨੂੰ ਮਿਕਸ ਕਰਕੇ।
ਚੱਲ ਤੂੰ ਕਿਹੜਾ ਸੁਣਨਾ ਹੀ ਹੁੰਦੀ ਆ ਕਿਸੇ ਦੀ।
ਚੱਲ ਜਾ ਹੋਰ ਲਿਆ ਫਿਰ।
ਇਹਨਾਂ ਦੇ ਤਾਂ ਨਖਰੇ ਹੀ ਨਹੀਂ ਮਾਣ।
ਇਹ ਨਾ ਸੁਧਰੀ ਕਦੇ।
ਨਾ। ਨਹੀਂ।
ਉਹੀ ਹਾਲ ਹੈ ਇਹਦਾ।
ਜਿੰਨਾ ਮਰਜ਼ੀ ਕਹਿ ਲਓ।
ਤਾਂ ਹੀ ਤਾਂ ਮੈਂ ਇੱਥੇ ਆਉਂਦੀ ਨਹੀਂ ਹੈਗੀ।
ਗੱਲ ਹੀ ਨਹੀਂ ਸਮਝਦੀ। ਆ ਜਾ ਸੀਮਾ, ਹੇਠਾਂ ਹੀ ਬਹਿੰਦੇ ਆਪਾਂ, ਨਾਲੇ ਚਾਹ ਪੀਂਦੇ ਹਾਂ।
ਹੋਰ ਮੰਮੀ, ਧੁੱਪੇ ਬਹੁਤ ਹੈ ਅੱਜ ਤਾਂ।
ਉੱਪਰ ਤਾਂ ਹੋਰ ਬਾਹਲੀ ਜ਼ਿਆਦਾ ਧੁੱਪ ਤੇਜ਼ ਹੈ ਅੱਜ ਤਾਂ। ਅੰਦਰ ਅੱਜ ਦੇਖ ਲੈ।
ਕੱਲ ਇੰਨੀ ਠੰਡ ਸੀ, ਅੱਜ ਰੱਬ ਨੇ ਧੁੱਪ ਬਹੁਤ ਕੱਢ ਲਈ।
ਹਾਂ ਚਲ ਅੰਦਰ ਬਹਿੰਦੇ ਆਪਾਂ।
ਬਣਾ ਲਈ ਹੋਊਗੀ ਚਾਹ ਨੇ ਹੁਣ।
ਬਣਾ ਲਈ ਹੋਊਗੀ, ਕਿਹਾ ਤਾਂ ਸੀ। ਸੀਮਾ, ਮੈਂ ਤੇਰੇ ਲਈ ਨਾ ਇੱਕ ਸੂਟ ਬਹੁਤ ਵਧੀਆ ਲੈ ਕੇ ਰੱਖਿਆ ਹੈ ਗਰਮ ਆ, ਕਸ਼ਮੀਰੀ ਨਹੀਂ ਆਉਂਦੇ ਹੁੰਦੇ।
ਮੰਮੀ, ਇਹਨਾਂ ਤੋਂ ਕਿਉਂ ਲੈਣੇ ਹੁੰਦੇ ਹੋ? ਤੁਹਾਨੂੰ ਕਿੰਨੇ ਵਾਰ ਤਾਂ ਕਿਹਾ ਹੈ, ਇੰਨੇ ਮਹਿੰਗੇ ਸੂਟ ਦੇ ਦਿੰਦੇ ਨੇਗੇ, ਚੱਜ ਦੇ ਨੀ ਨਿਕਲਦੇ, ਵਾਸਤਾ ਨਹੀਂ। ਮੋੜ ਦਿਓ, ਮੈਂ ਨਹੀਂ ਰੱਖਦੀ ਹੈਗੀ ਸੂਟ ਸਾਟ।
ਨਹੀਂ ਪੁੱਤ, ਮੇਰਾ ਤਾਂ ਵਧੀਆ ਨਿਕਲਿਆ ਸੀ, ਮੈਂ ਲਿਆ ਸੀ।
ਨਹੀਂ ਮੰਮੀ, ਮੈਨੂੰ ਨਹੀਂ ਪਸੰਦ, ਮੈਂ ਤਾਂ ਆਨਲਾਈਨ ਦੇਖਿਆ ਹੋਇਆ ਵਾ, ਮੈਂ ਤਾਂ ਉਹੀ ਮੰਗਵਾਉਂਗੀ।
ਚੱਲ ਮੋੜ ਦੂੰਗੀ ਫਿਰ।
ਹੋਰ ਉਹ ਨਹੀਂ ਵਧੀਆ ਨਿਕਲਦੇ ਹੈਗੇ।
ਉਹ ਤਾਂ ਵਧੀਆ ਹੀ ਹੁੰਦੇ ਨੇ ਦੀਦੀ ਇਹਨਾਂ ਦੇ ਸੂਟ, ਮਾੜੇ ਤਾਂ ਨਹੀਂ ਹੁੰਦੇ।
ਚੱਲ ਚਾਹ ਪੀ ਸੀ।
ਤੁਹਾਨੂੰ ਹੀ ਵਧੀਆ ਲੱਗਦੇ ਨੇ, ਮੈਨੂੰ ਤਾਂ ਭੋਰਾ ਨਹੀਂ ਵਧੀਆ ਲੱਗਦਾ।
ਗਰਮ ਤਾਂ ਵਧੀਆ ਹੁੰਦੇ ਨੇ।
ਅਸੀਂ ਤਾਂ ਪਿਛਲੇ ਸਾਲ ਲਏ ਸੀ, ਸਾਡੇ ਤੇ ਤਾਂ ਕੋਈ ਬੁਰਾ ਆਇਆ ਨਹੀਂ।
ਤੁਹਾਨੂੰ ਤਾਂ ਆਦਤ ਹੈ ਫਾਲਤੂ ਪੈਸੇ ਲਾਉਣ ਦੀ, ਤੁਸੀਂ ਕਿਹੜਾ ਦੇਖ ਕੇ ਚੀਜ਼ ਲੈਣੀ ਹੋਗੀ ਵੀ ਕੋਈ ਚੱਜ ਦੀ ਚੀਜ਼ ਲਓ।
ਇੱਕ ਕਿਰਨ ਨੇ ਸਲਾਇਆ ਸੀ, ਇੱਕ ਮੈਂ, ਵਧੀਆ ਨਿਕਲੇ ਸਾਡੇ ਤਾਂ। ਕਿਉਂ ਕਿਰਨ, ਵਧੀਆ ਸੀ ਨਾ ਆਪਣੇ?
ਹਾਂ ਮੰਮੀ, ਵਧੀਆ ਸੀ, ਤਾਂ ਹੀ ਤਾਂ ਕਹਿੰਦੀ ਸੀ ਵੀ ਜਿਹੜਾ ਤੁਹਾਡੇ ਵਾਸਤੇ ਉਹ ਨਾਲ ਦੇ ਹੀ ਲਿਆ ਉਹਨਾਂ ਦੇ।
ਚੱਲ।
ਤੁਹਾਨੂੰ ਹੀ ਵਧੀਆ ਲੱਗਦੇ ਹੋਣਗੇ, ਮੈਨੂੰ ਤਾਂ ਕੋਈ ਨੀ ਵਧੀਆ ਲੱਗਦਾ।
ਚੱਲ ਮੰਮੀ, ਕੋਈ ਨਾ, ਜਿਹੜਾ ਇਹਨਾਂ ਨੂੰ ਪਸੰਦ ਹੋਊਗਾ ਉਹ ਲੈ।
ਚੱਲ ਠੀਕ ਹੈ, ਚਾਹ ਪੀ ਸੀਮਾ ਫਿਰ।
ਮੈਂ ਤਾਂ ਆਨਲਾਈਨ ਦੇਖਿਆ ਹੋਇਆ।
ਚੱਲ ਚਾਹ ਠੰਡੀ ਹੋ ਗਈ, ਆਪਣਾ ਚਾਹ ਪੀ।
ਆਹ ਪੰਜੀਰੀ ਕਿਹਨੇ ਬਣਾਈ ਹੈ?
ਇਹ ਕਿਰਨ ਦੇ ਪੇਕਿਆਂ ਤੋਂ ਆਈ ਸੀ ਸੀਮਾ।
ਹੂੰ, ਇਹ ਪੰਜੀਰੀ ਹੈ ਕੋਈ?
ਤੈਨੂੰ ਵਧੀਆ ਨਹੀਂ ਲੱਗਿਆ? ਸਵਾਦ ਹੈ ਸੀਮਾ।
ਭੋਰਾ ਨਹੀਂ ਸਵਾਦ ਮੰਮੀ।
ਤੂੰ ਕੁਛ ਹੋਰ ਖਾ ਲਿਆ ਹੋਣਾ, ਤਾਂ ਨਹੀਂ ਤੈਨੂੰ ਸਵਾਦ ਲੱਗਦੀ।
ਪਤਾ ਨਹੀਂ, ਤੁਸੀਂ ਵੀ ਇਕੱਠੀ ਕਰ ਲੈਂਦੇ ਹੋ। ਜੇ ਨਹੀਂ ਉਹਨਾਂ ਨੂੰ ਕੋਈ ਚੀਜ਼ ਚੱਜ ਦੀ ਬਣਾਉਣੀ ਆਉਂਦੀ ਹੁੰਦੀ, ਕਿਉਂ ਮੰਗਵਾਉਣੇ ਹੁੰਦੇ ਹੋਗੇ? ਅਗਲਾ ਆਪ ਖਾ ਲੇ।
ਨਾ ਇਹਨੂੰ ਕੀ ਹੋਇਆਗਾ? ਤੈਨੂੰ ਤਾਂ ਉਹੀ ਨਹੀਂ ਚੀਜ਼ ਕੋਈ ਪਸੰਦ ਆਉਂਦੀ ਹੈਗੀ।
ਜੇ ਚੱਜ ਦੀ ਚੀਜ਼ ਹੋਊਗੀ ਤਾਂ ਹੀ ਪਸੰਦ ਆਊਗੀ ਭਾਬੀ।
ਆਹੋ, ਤੈਨੂੰ ਕਾਹਦੀ ਚੱਜ ਦੀ ਚੀਜ਼ ਵਧੀਆ ਲੱਗਣੀ ਹੈ ਇਹ? ਉਹਨਾਂ ਨੇ ਇੰਨਾ ਸਮਾਨ ਪਾ ਕੇ ਭੇਜਿਆ ਅਗਲੇ, ਪਰ ਤੇਰੇ ਵਾਸਤੇ ਥੋੜਾ ਭੇਜਿਆ, ਭੇਜਿਆ ਤਾਂ ਅਗਲੇ ਨੇ ਮੇਰੇ ਵਾਸਤੇ ਹੀ ਸੀਗਾ। ਮੈਨੂੰ ਪਸੰਦ ਆ, ਮੈਂ ਖਾ ਲੈਂਦੀ ਹਾਂ।
ਮੈਨੂੰ ਕੋਈ ਸਮਾਨ ਦਿਖਦਾ ਤਾਂ ਹੈ ਨਹੀਂ ਇਹ ਚ ਪਾਇਆ ਹੋਇਆ। ਕੋਈ ਸਮਾਨ ਦਿਖਣਾ ਵੀ ਚਾਹੀਦਾ ਹੈ, ਬੋਲਣ ਨਾਲ ਸਮਾਨ ਤਾਂ ਨਹੀਂ ਪੈਂਦਾ ਹੁੰਦਾ।
ਦੀਦੀ, ਤੁਹਾਨੂੰ ਤਾਂ ਮੇਰੇ ਪੇਕੇ 'ਚ ਨਾ ਘਾਟ ਹੀ ਕੱਢਣੀ ਆ, ਚਾਹੇ ਜਮੀ ਐਨ ਪੂਰਾ ਇਹਦੇ 'ਚ ਸਾਰਾ ਸਮਾਨ ਪਾਇਆ ਹੋਇਆ ਨਾਲੇ ਤਾਂ, ਪਰ ਤੈਨੂੰ ਦਿਖਦਾ ਨਹੀਂ।
ਉਹ ਦਿਖੂਗਾ ਤਾਂ ਜੇ ਪਊਗਾ।
ਤੈਨੂੰ ਹੀ ਦਿਖ ਰਿਹਾ ਹੈਗਾ, ਤੇਰੇ ਪੇਕਿਆਂ ਤੋਂ ਆਈ ਹੋਈ ਹੈ ਨਾ, ਤੈਨੂੰ ਤਾਂ ਦਿਖ ਰਿਹਾ।
ਨਾਲੇ ਤਾਂ ਦੀਦੀ ਤੂੰ ਸਾਰਾ ਕੁਝ ਖਾ ਜਾਂਦੀ ਆ, ਫਿਰ ਤੈਨੂੰ ਲੱਗਦਾ ਨਹੀਂ ਸਵਾਦ, ਫਿਰ ਉਹਦੇ 'ਚ ਤੂੰ ਕੱਢਦੀ ਆ ਘਾਟ। ਤੇਰੇ ਵਰਗਾ ਤਾਂ ਮੈਂ ਬੰਦੇ ਹੀ ਨਹੀਂ ਦੇਖਿਆ ਹੈਗਾ ਵੀ ਕੋਈ ਐ ਵੀ ਚੀਜ਼ ਖਾ ਕੇ ਵੀ ਤੂੰ ਨਿੰਦ ਦਿੰਨੀ ਆ ਚੀਜ਼ ਨੂੰ।
ਉਹ ਜੇ ਨਾ ਖਾਵਾਂ ਤਾਂ ਤੂੰ ਹੀ ਬੋਲੇਂਗੀ ਵੀ ਖਾਂਦੀ ਨਹੀਂ ਹੈਗੀ। ਮੈਂ ਤਾਂ ਤਾਂ ਖਾਂਦੀ ਹੈਗੀ ਵੀ ਤੂੰ ਫੇਰ ਮੇਰੇ ਨਾਲ ਲੜੇਂਗੀ।
ਉਹ ਫਿਰ ਜੇ ਨਹੀਂ ਸਵਾਦ ਲੱਗਦੀ ਨਾ ਖਾਇਆ ਕਰੋ। ਨਾਲੇ ਖਾ ਜੂਗੀ, ਨਾਲੇ ਫਿਰ ਬੋਲੀ ਜਾਊਗੀ ਵੀ ਹਾਂ ਇਹਦੀ ਚਾਹ
ਅੱਗੇ ਤੋਂ ਨਹੀਂ ਖਾਂਦੀ।
ਕੋਈ ਨੀ ਪੁੱਤ, ਕਾਹਨੂੰ ਲੜਦੀ ਆਂ, ਫਿਰ ਆਪਾਂ ਹੋਰ ਲਾ ਲਾਂਗੇ।
ਪਈ।
ਮੰਮੀ, ਮੈਨੂੰ ਨਹੀਂ ਸਵਾਦ ਲੱਗੀ, ਮੈਂ ਕਹਿਤਾ। ਇਹਦੇ ਪੇਕਿਆਂ ਦੀ ਹੈ, ਇਹਨੂੰ ਵਧੀਆ ਲੱਗੀ, ਮੈਨੂੰ ਨਹੀਂ ਵਧੀਆ ਲੱਗੀ, ਇਹ ਚ ਕੀ ਹੋ ਗਿਆ?
ਚੱਲ
ਇਹ ਊਈਂ ਲੱਗੀ ਬੋਲਣ।
ਲੜੀਂਦਾ ਨਹੀਂ ਹੁੰਦਾ ਪੁੱਤ, ਜਿਹੀ ਚੀਜ਼ ਹੈਗੀ ਖਾ ਲਓ, ਕੋਈ ਨੀ।
ਮੰਮੀ, ਸਵਾਦ ਵੀ ਤਾਂ ਲੱਗਣੀ ਚਾਹੀਦੀ ਹੈ।
ਹਾਂ
ਮੰਮੀ ਤੁਹਾਡੇ ਸਾਹਮਣੇ ਹੀ ਆ, ਦੇਖ ਲੈ ਕਿਵੇਂ ਬੋਲ ਰਹੀ ਹੈਗੀ। ਮੈਂ ਕੁਛ ਕਿਹਾ ਸੀਗਾ ਪਹਿਲਾਂ?
ਕਿ ਮੈਂ ਕੀ ਕਹਿਤਾ? ਮੈਂ ਕੀ ਕਹਿਤਾ ਮੰਮੀ? ਮੈਂ ਤਾਂ ਸੱਚ ਹੀ ਕਿਹਾ, ਮੈਨੂੰ ਨਹੀਂ ਸਵਾਦ ਲੱਗੀ, ਮੈਂ ਕਹਿਤਾ ਵੀ ਭਾਈ ਵਧੀਆ ਨਹੀਂ ਹੈਗੀ। ਹੋਰ ਮੈਂ ਕੀ ਕਹਿਤਾ?
ਚੱਲ ਕੋਈ ਨੀ ਕਰਨਾ, ਕੋਈ ਨੀ।
ਗੋਲਾ ਮਾਰਤਾ ਮੈਂ।
ਚੱਲ ਠੀਕ ਆ, ਨਹੀਂ ਖਾਣੀ ਨਾ ਖਾ, ਚਾਹ ਪੀ ਲੈ ਆਪਦੀ।
ਚਾਹ ਤਾਂ ਪੀਉਂਗੀ। ਚਾਹ ਵੀ ਮੈਨੂੰ ਲੱਗਦਾ ਠੰਡੀ ਓ ਮੱਥੇ ਮਾਰੀ।
ਪਹਿਲਾਂ ਤੂੰ ਲੜੀ ਲੈ, ਚਾਹ ਦੇ ਤਾਂ ਆਪੇ ਠੰਡਾ ਹੋਣਾ।
ਕੋਈ
ਤੂੰ ਨਾ ਜ਼ਿਆਦੇ ਨਾ ਬੋਲਿਆ ਕਰ, ਜੇ ਚਾਰ ਦਿਨ ਆਈਆਂ ਨਾ ਮੇਰੇ ਨਾਲ ਲੜਨਾ।
ਮੈਂ ਤਾਂ ਨਹੀਂ ਲੜਦੀ, ਤੂੰ ਹੀ ਲੜਦੀ।
ਦੇਖ ਲੈ ਮੰਮੀ।
ਕਾਹਨੂੰ ਲੜਦੀ ਆਂ ਪੁੱਤ, ਦੋ ਦਿਨ ਆਈ ਹੈ ਚਲੀ ਜਾਊਗੀ ਇਹ।
ਚੱਲ ਮੰਮੀ, ਮੈਂ ਕਿਹੜਾ ਕਹਿੰਦੀ ਆ ਵੀ 2 ਦਿਨ ਭਾਵੇਂ 10 ਦਿਨ ਰਹੇ, ਰਹਿਣ ਨੂੰ ਤਾਂ ਨਹੀਂ ਮੈਂ ਕੁਛ ਕਿਹਾ ਹੈਗਾ।
ਹੋਰ ਕੋਈ ਨੀ, ਲੜਾਈ ਨਹੀਂ ਚੰਗੀ ਹੁੰਦੀ ਪੁੱਤ, ਐ ਫਿਰ ਖਾਣ ਪਿੱਛੇ ਤੁਸੀਂ ਲੜੋ, ਇਹ ਨਹੀਂ ਗੱਲ ਚੰਗੀ ਹੁੰਦੀ।
ਮੰਮੀ ਮੈਂ ਤਾਂ ਸਗੋਂ ਪਿਆਰ ਨਾਲ ਦਿੱਤੀ ਆ ਚੀਜ਼, ਜੇ ਮੇਰੇ ਦਿਲ 'ਚ ਹੁੰਦਾ ਮੈਂ ਪਾ ਕੇ ਕਿਉਂ ਲਿਆਉਂਦੀ?
ਹਾਂ
ਮੰਮੀ, ਜੇ ਇਹਨੇ ਲੜਾਈ ਕਰਨੀ ਹੈ ਤਾਂ ਹੀ ਬੋਲੀ ਜਾਂਦੀ ਹੈ, ਨਹੀਂ ਐ ਕਹਿੰਦੀ ਪਰ ਦੀਦੀ ਚੱਲ ਜੇ ਨਹੀਂ ਚੰਗੀ ਲੱਗੀ ਤੁਸੀਂ ਨਾ ਖਾਓ। ਉੱਪਰ ਦੀ ਮੇਰੇ ਲੱਤ ਰੱਖ ਰਹੀ ਹੈਗੀ, ਮੇਰੇ ਪੇਕਿਆਂ ਦਾ
ਕਿਹਾ ਤਾਂ
ਹਾਂ
ਇਹ ਉਹ ਫਲਾਨਾ ਢਿਮਕਾ।
ਹੈ ਵੀ ਨਹੀਂ ਚੰਗੀ ਲੱਗਦੀ ਵੀ ਨਾ ਖਾ, ਕਿਹਾ ਨਹੀਂ ਮੈਂ?
ਫਿਰ ਇਹ ਤਰੀਕਾ ਹੁੰਦਾ ਕਹਿਣ ਦਾ?
ਉਹ ਚੱਲ ਠੀਕ ਹੈ, ਚਾਹ ਪੀ ਲੈ।
ਚੱਲ ਕੋਈ ਨੀ, ਲੈ ਜਾ, ਨਹੀਂ ਖਾਣੀ ਇਹਨੇ ਕੋਈ ਨੀ।
ਠੀਕ ਹੀ ਹੈ। ਆਹ ਲੈ ਫੜ, ਮੈਂ ਤਾਂ ਚਾਹ ਵੀ ਨਹੀਂ ਪੀਂਦੀ। ਚੱਕ।
ਚਾਹ ਤਾਂ ਪੀ ਲੈ ਸੀਮਾ, ਫਿਰ ਕੀ ਹੋ ਗਿਆ?
ਨਾ, ਮੈਂ ਨਹੀਂ ਪੀਂਦੀ ਹੈਗੀ।
ਦੱਸ।
ਹਾਏ, ਕਿੰਨਾ ਸੋਹਣਾ ਸੂਟ ਹੈ। ਲਾਡੀ ਨੂੰ ਕਹਾਂ ਮੰਗਵਾ ਦੂਗਾ ਮੈਨੂੰ। ਮੈਨੂੰ ਲੱਗਦਾ ਉੱਥੇ ਬੈਠਾ ਸੀ। ਲਾਡੀ, ਆਹ ਦੇਖ, ਮੈਂ ਤੈਨੂੰ ਇੱਕ ਸੂਟ ਦਿਖਾਉਣੀ ਹੈਗੀ।
ਠੀਕ ਆ, ਸੂਟ ਤਾਂ ਵਧੀਆ। ਕੀ ਹੋਇਆ ਇਹਨੂੰ?
ਸੋਹਣਾ ਨਾ?
ਹਾਂ, ਠੀਕ ਆ।
ਹੋਣਾ ਕੀ ਹੈ, ਮੰਗਵਾਉਣਾ ਹੈਗਾ ਇਹ।
ਮੰਗਵਾਉਣਾ ਮੰਗਾ ਲਾ ਫਿਰ, ਕੋਈ ਗੱਲ ਨਹੀਂ।
ਤੂੰ ਮੰਗਵਾ ਕੇ ਦੇਣਾ ਮੈਨੂੰ, ਮੈਂ ਕਿੱਥੋਂ ਮੰਗਵਾ ਲਾਂ?
ਲੈ, ਮੈਨੂੰ ਕੀ ਪਤਾ ਸੂਟਾਂ ਦਾ ਕਿਹੜਾ ਮੰਗਾਉਣਾ, ਜਿਹੜਾ ਵਧੀਆ ਉਹ ਲੈ ਲਾ।
ਆਹ ਤੇ ਦਿਖਾ ਤਾਂ ਰਹੀ ਆ ਵੀ ਆਹ ਮੰਗਵਾਉਣਾ। ਆਨਲਾਈਨ ਆਰਡਰ ਕਰ ਦੇ।
ਮੈਂ ਕਿੰਨੇ ਦਾ ਇਹ?
ਹੋਰ ਹੁਣ 4000 ਦਾ ਹੀ ਹੈ, ਐਡਾ ਮਹਿੰਗਾ ਨਹੀਂ।
4000 ਦਾ ਸੂਟ ਮੈਂ ਲੈ ਕੇ ਦਵਾਂ? ਆ ਮੰਮੀ, ਆ ਦੇਖ, ਦੇਖੀ ਪਹਿਲਾਂ।
ਮੈਨੂੰ ਦਿਖਾਈ ਸੀਮਾ।
ਦੇਖਿਓ ਮੰਮੀ।
ਆ ਇਹੋ ਜਿਹਾ ਕੀ ਆ ਸੂਟ ਚ 4000 ਦਾ? ਤੂੰ ਥੋੜਾ ਜਿਹਾ ਦੂਜਾ ਘੱਟ ਲੈ ਲਾ।
ਸੂਟ ਤਾਂ ਸੋਹਣਾ ਬੇਟੇ, ਕਢਾਈ ਕਢੂਈ ਕਰੀ ਹੋਈ ਹੈ ਨਾ, ਫਿਰ ਤਾਂ ਹੀ ਮਹਿੰਗਾ ਹੈ।
ਮੈਨੂੰ ਨਹੀਂ ਪਤਾ, ਹੁਣ ਤੂੰ ਨਾ ਗੱਲਾਂ ਹੀ ਨਾ ਬਣਾ, ਮੈਨੂੰ ਸੂਟ ਲੈ ਕੇ ਦੇਣਾ ਇਹ।
ਮੰਮੀ, ਕੀ ਆ, ਮੇਰੇ ਕੋਲ 2000 ਰੁਪਈਆ, ਮੈਂ ਤੈਨੂੰ ਉਹ ਦੇ ਦੇਣਾ, ਲਿਆ ਸੂਟ, ਮੈਂ ਮਨਾ ਨਹੀਂ ਕਰਦਾ।
ਲੈ, ਕੀ 2000 ਰੁਪਈਆ ਦੇ ਦਾਂ ਤੈਨੂੰ?
ਲੈ, ਵਧੀਆ ਸੂਟ ਆਉਂਦੇ ਨੇ 2000 ਦੇ ਸਰਦੀਆਂ ਵਾਲੇ, ਮੈਂ ਬੋਲ ਲਿਆ ਕਿ ਦੇਣਾ।
ਮੰਮੀ, ਮੈਂ ਸਾਲ ਬਾਅਦ ਆਉਣੀ ਹੈਗੀ, ਦੇਖ ਲੈ ਇੱਕ ਸੂਟ ਲੈਣੀ ਹੁੰਦੀ ਹੈਗੀ।
ਕੋਈ ਨਹੀਂ ਪੁੱਤ, ਲੈ ਕੇ ਦੇ।
ਗਰਮੀ ਸਰਦੀ ਦਾ ਇੱਕ ਇੱਕ ਸੂਟ ਲੈਣੀ ਆ ਤੁਹਾਡੇ ਤੋਂ, ਹੁਣ ਮੈਨੂੰ ਇਹ ਵੀ ਲੈ ਕੇ ਦੇ ਸਕਦੇ?
ਹੁਣ ਸਸਤਾ।
ਉਹ ਇੱਕ ਦੀ ਥਾਂ ਤੇ ਦੋ ਲੈ ਲੈ ਸੂਟ, ਪਰ ਸੂਟ ਜੇ 2000 ਦਾ ਉਹ ਦੋ ਨਹੀਂ ਆ ਜਾਣਗੇ, 4000 ਦਾ ਇੱਕ ਆਊ।
ਪੁੱਤ, ਦੋ
ਮੈਨੂੰ ਨਹੀਂ ਪਤਾ।
ਪਾਉਣਾ ਤਾਂ ਉਵੇਂ ਹੀ।
2000 ਦਾ ਕੀ ਹੁੰਦਾ?
ਕੀ ਆ?
ਵਧੀਆ ਸੂਟ ਤਾਂ 4000 ਦਾ ਹੀ ਹੋਊ, ਲੈ ਕੇ ਦੇ ਦੇ।
ਚੱਲ।
ਮੈਨੂੰ ਨਹੀਂ ਪਤਾ, ਜੇ ਲੈ ਕੇ ਦੇਣਾ ਤਾਂ ਦੱਸੋ, ਨਹੀਂ ਤਾਂ ਮੈਨੂੰ ਸਿੱਧਾ ਜਵਾਬ ਦਿਓ।
ਮੇਰੇ ਕੋਲੇ ਹੁਣ ਉਹ ਮੇਰੇ ਕੋਲੇ ਹੁਣ 2000 ਰੁਪਈਆ, ਮੈਂ ਤਾਂ ਤਾਂ ਕਹਿੰਦਾ ਸੀ ਵੀ ਇਹ 10 ਦਿਨ ਰੁਕ ਜੇ, ਅੜਕ ਜੇ, ਪੈਸੇ ਮਿਲਣਗੇ, ਤਨਖਾਹ ਮਿਲੂਗੀ ਤੇ ਮੈਂ ਤੈਨੂੰ ਲੈ ਕੇ ਦੇ ਦੂੰਗਾ।
ਫਿਰ ਉਹ ਤਾਂ ਆਨਲਾਈਨ ਕਰਤਾ, ਤਾਂ ਘਰੇ ਆ ਜਾਊਗਾ।
ਇੰਨੀ ਕੀ ਗੱਲ।
ਮੇਰੀ ਗੱਲ ਸੁਣ।
ਫਿਰ ਫੋਨ 'ਚ ਪੈਸੇ ਵੀ ਤਾਂ ਹੋਣ।
ਮੇਰੀ ਗੱਲ ਸੁਣ। ਇਹ ਆਨਲਾਈਨ ਤੂੰ ਹੀ ਮੈਨੂੰ ਮੰਗਵਾ ਕੇ ਦੇਣਾ।
ਕੋਈ ਨਹੀਂ, ਮੰਗਾ ਦੂੰਗਾ, ਕੋਈ ਗੱਲ ਨਹੀਂ, ਪਰ ਹੁਣ ਹੀ ਨਹੀਂ ਆਊਗਾ, 5-7 ਦਿਨ ਤਾਂ ਰੁਕ ਜਾ। ਦੇਖ, ਜੇ ਚੀਜ਼ ਵਧੀਆ ਲੈਣੀ ਹੈ ਭਾਈ, ਰੁਕਣਾ ਪਊਗਾ, ਮੈਨੂੰ ਨਹੀਂ ਪਤਾ। ਮੇਰੇ ਕੋਲ ਹੁਣ 2000 ਆ, ਫਿਰ 2000 ਦੇ ਦੇ ਅਗਲੇ ਨੂੰ, ਕਹਿ ਦੇ ਅੱਧੇ ਬਾਅਦ ਚੋਂ ਲੈ ਲਈ। ਉਹ ਕੁਝ ਨਹੀਂ ਹੁੰਦਾ ਹੈਗਾ, ਮੰਨ ਜਾਂਦਾ। ਦੁਕਾਨ ਤੇ ਜਾ, ਆਨਲਾਈਨ ਪੁੱਛ ਲਓ ਕਿ ਤੁਹਾਡੀ ਦੁਕਾਨ ਕਿੱਥੇ ਆ, ਦੱਸ ਦੇਣਗੇ, ਉੱਥੇ ਜਾ ਆਵਾਂਗੇ ਆਪਾਂ।
ਜਲੰਧਰ ਹੈ, ਜਾਏਗਾ ਜਲੰਧਰ ਲੈਣ ਸੂਟ?
ਜਲੰਧਰ? ਦੇਖ ਲੈ ਮੰਮੀ, ਨਾ ਲੋਕ ਤਾਂ ਜਲੰਧਰੋਂ ਪਟਿਆਲੇ ਆਉਂਦੇ ਨੇ ਸੂਟ ਲੈਣ, ਇਹ ਕਮਲੀ ਸਾਡੇ ਵਾਲੀ ਉਹ ਜਲੰਧਰ ਸੂਟ ਲੈਣ ਜਾਂਦੀ ਆ। ਆਨਲਾਈਨ ਨਾਲੇ ਤੈਨੂੰ ਕੀ ਪਤਾ ਲੱਗਣਾ ਵੀ ਕਿਹੋ ਜਿਹਾ ਕੱਪੜਾ। ਕਦੇ ਵੀ ਸੂਟ ਕੋਈ ਕੱਪੜਾ ਲੈਣਾ ਤਾਂ ਦੁਕਾਨ ਤੇ ਜਾ ਕੇ ਦੇਖ ਕੇ ਲਓ, ਫੇਰ ਹੀ ਸਹੀ ਹੁੰਦਾ। ਚਾਰ ਦੇ ਚਾਹੇ 5000 ਲਾ ਲਈ, ਮੈਂ ਕਿਹੜਾ ਮਨਾ ਕਰਦਾ।
ਚੱਲ ਕੋਈ ਨਹੀਂ ਪੁੱਤ, ਲਿਆ ਦਾਂਗੇ, 4000 ਵਾਲੇ ਲਿਆ ਦਾਂਗੇ, ਕੋਈ ਨੀ।
ਗੱਲਾਂ ਕਰਦਾ ਹੈ। ਹੁਣ ਜਦੋਂ ਸੂਟ ਜਲੰਧਰ ਦਾ ਪਸੰਦ ਆਇਆ ਮੈਨੂੰ, ਪਟਿਆਲੇ ਚੋਂ ਨਹੀਂ ਸੂਟ ਕੋਈ ਵਧੀਆ ਲੱਗਿਆ ਹੈਗਾ, ਤਾਂ ਮੈਂ ਉੱਥੇ ਹੀ ਮੰਗਵਾਉਂਗੀ ਹੁਣ।
ਮੰਮੀ, ਇਹਦੀ ਤਾਂ ਟਿਕਟ ਕਟਾ ਜਲੰਧਰ, ਇਹਨੂੰ ਤਾਂ ਭੇਜ, ਮੈਂ ਨਹੀਂ ਜਾਂਦਾ ਹੁੰਦਾ।
ਉਹ ਘਰੇ ਆਊਗਾ ਭਰਾਵਾ, ਸੂਟ ਘਰੇ ਆਊਗਾ। ਤੂੰ ਬਸ ਆਪਦੇ ਫੋਨ ਤੋਂ ਆਰਡਰ ਕਰ ਦੇ, ਪੈਸੇ ਪਾ ਦੇ ਉਹਨਾਂ ਨੂੰ ਤੇ ਉਹ ਆਪੇ ਘਰੇ ਭੇਜ ਦੇਣਗੇ।
5 ਦਿਨ ਤਾਂ ਰੁਕ ਜਾ। ਹੁਣ ਮੈਨੂੰ ਕਿਸੇ ਤੋਂ ਪੈਸੇ ਫੜਨੇ ਪੈਣਗੇ ਫਿਰ, ਜਿੰਨੀ ਤੂੰ ਕਾਹਲੀ ਕਰਦੀ ਆ। ਪਹਿਲਾਂ 2000 ਫੋਨ 'ਚ ਪਵਾਉਂਗਾ, ਫਿਰ ਤੇਰਾ ਸੂਟ ਲੈ ਆਉਂਗਾ। 2200 ਰੁਪਈਆ ਮੇਰੇ ਕੋਲੇ ਆ, 7-8 ਦਿਨ ਰਹਿ ਗਏ ਆ, 3 ਤਰੀਕ ਨੂੰ, 2 ਤਰੀਕ ਨੂੰ ਮੈਨੂੰ ਤਨਖਾਹ ਮਿਲ ਜਾਣੀ ਆ।
ਚੱਲ ਮੇਰੀ ਗੱਲ ਸੁਣ, ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਲੈ ਦੀ।
ਜਿਹੜਾ ਮਰਜ਼ੀ ਲੈ ਹੋਰ ਮੰਮੀ? ਹਾਂ, ਚਾਹੇ ਤੈਨੂੰ ਘਰੇ ਆ ਕੇ ਫੜਾਉਣਾ ਪੈ ਜੇ, ਤੈਨੂੰ ਪਤਾ ਮੈਂ ਕਿਹੜਾ ਘਰੇ ਨਹੀਂ ਆਉਂਦਾ, ਮੈਂ ਘਰੇ ਆ ਕੇ ਫੜਾ ਦੂੰ, ਕੋਈ ਗੱਲ ਨਹੀਂ। ਪਰ ਹੁਣ ਐ ਮੈਨੂੰ ਕਾਹਲੀ ਨਾ ਨਾ ਕਰ ਵੀ ਹੁਣੀ ਮੈਂ ਤੈਨੂੰ ਸੂਟ ਲੈ ਕੇ ਦਵਾਂ।
ਬਾਅਦ ਚੋਂ ਮੁੱਕਰ ਨਾ ਜਾਈਂ।
ਮੈਂ ਆਪਣੇ ਬੂਟ ਕੈਂਸਲ ਕਰ ਰਿਹਾ, ਫਿਰ ਮੈਨੂੰ ਬੂਟ ਲੈਣ ਵਾਸਤੇ ਉਹ ਤਾਂ ਦੱਸ ਦੇ ਵੀ ਕੀ ਕਰਨਾ, ਮੈਂ ਬੂਟ ਵੀ ਲੈਣੇ ਸੀ।
ਅੱਛਾ, ਹੁਣ ਤੈਨੂੰ ਬੂਟ ਮੈਂ ਦਵਾਵਾਂ, ਹੈ?
ਤੇ ਹੋਰ ਫਿਰ, ਲੈ ਦੱਸ।
ਲੈ।
ਆਈ ਹਾਂ ਮੈਂ ਤੈਨੂੰ ਸੂਟ ਮੰਗ ਨਹੀਂ ਰਿਹਾ, ਮੈਂ ਦਵਾਉਣ ਨੂੰ ਕਿਹਾ।
ਭੈਣਾਂ ਤੋਂ ਕੌਣ ਮੰਗਦਾ ਹੁੰਦਾ ਹੈ? ਫਿਰ ਉਹ ਮੰਗਣ ਵਾਲੀ ਗੱਲ ਹੋ ਗਈ ਹੁਣ।
ਅੱਛਾ, ਮੰਗਣ ਵਾਲੀ ਆ, ਬਸ ਠੀਕ ਆ, ਕੋਈ ਨਹੀਂ ਫਿਰ।
ਕੋਈ ਨੀ ਪੁੱਤ, 5 ਦਿਨ ਲੇਟ ਲੈ ਲਈ, ਕੋਈ ਨਹੀਂ।
ਮੰਮੀ ਦੇਖ ਲੈ, ਮੈਨੂੰ ਬੂਟ ਨਹੀਂ ਲਿਆ ਕੇ ਦਿੱਤੇ। ਇਹਦੇ ਉੱਥੇ ਘਰਾਂ ਕੋਲੇ ਫੈਕਟਰੀ ਆ ਵਧੀਆ ਨਾ, ਬੂਟ ਮਿਲਦੇ ਨੇ ਉੱਥੇ। ਇੱਕ ਵਾਰ ਨਹੀਂ ਇਹਨੇ ਕਿਹਾ ਵੀ ਵੀਰੇ ਇੱਥੇ ਆ ਜੀ ਤੇ ਬੂਟ ਲੈ ਜੀ।
ਕੋਈ ਨਹੀਂ।
ਚੱਲ, ਤੈਨੂੰ ਬੂਟ ਵੀ ਲਿਆ ਦੂੰਗੀ ਮੈਂ। ਤੂੰ ਵੀ ਵੱਡਾ ਦਿਲ ਰੱਖ, ਮਾੜਾ ਜਿਹਾ ਸੂਟ ਦਵਾ ਦੇ ਮੈਨੂੰ।
ਕੋਈ ਚੱਕਰ ਨਹੀਂ, ਚਾਹੇ 4500 ਦਾ ਹੱਥ ਲਾ ਲਈ, ਉਹ ਵੀ ਲੈ ਲਾਂਗੇ, ਕੋਈ ਗੱਲ ਨਹੀਂ।
4500 ਦਾ ਦੀ ਮੈਨੂੰ ਤਾਂ 4000 ਦਾ ਸੂਟ ਚਾਹੀਦਾ ਬਸ। ਜਿਹੜਾ ਮੈਂ ਸੂਟ ਤੈਨੂੰ ਦਿਖਾਤਾ ਨਾ, ਡਿੱਟੋ ਇਹੀ ਚਾਹੀਦਾ ਮੈਨੂੰ।
ਉਹੀ ਆਊ, ਕੋਈ ਗੱਲ
ਠੀਕ ਹੈ ਨਾ?
ਕੋਈ ਗੱਲ ਨੀ।
ਹਾਂ।
ਕੋਈ ਗੱਲ ਨੀ।
ਕਿੱਥੇ ਗਈ ਯਾਰ? ਇੱਕ ਤਾਂ ਉਰੇ ਚਾਬੀ ਨਹੀਂ ਰੱਖਦੇ। ਕਿਰਨ!
ਹਾਂਜੀ।
ਉਹ ਤੂੰ ਉਰੇ ਕੰਬਲ ਤੇ ਮਾਰੀ ਨੇ, ਚਾਬੀ ਚੁੱਬੀ ਨਹੀਂ ਦੇਖੀ ਮੇਰੀ?
ਚਾਬੀ ਆ ਪਈ ਆ ਆਪੇ।
ਇੱਥੇ ਕੌਣ ਰੱਖਦਾ ਹੁੰਦਾ ਲੁਕੋ ਕੇ?
ਤੁਸੀਂ ਉਹ ਰੱਖੀ ਆ, ਮੈਂ ਕੀ ਕਰਨੀ ਗੱਡੀ ਦੀ ਚਾਬੀ?
ਕਰਨੀ ਤਾਂ ਕੁਛ ਨਹੀਂ, ਚੱਲ ਕੋਈ ਨਹੀਂ।
ਅੱਛਾ, ਮੇਰੀ ਗੱਲ ਸੁਣੋ, ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਕੰਮ ਚੱਲਿਆ ਬਾਜ਼ਾਰ 'ਚ।
ਅੱਛਾ, ਮੈਨੂੰ ਵੀ ਲੈ ਚੱਲੋ ਫਿਰ ਬਾਜ਼ਾਰ।
ਤੂੰ ਕੀ ਕਰੇਂਗੀ? ਮੈਂ ਤਾਂ ਉੱਥੇ ਕੰਮ ਕਰਾਉਣ ਚੱਲਿਆ ਗੱਡੀ ਦਾ ਕੋਈ।
ਉਹ ਤਾਂ ਠੀਕ ਆ, ਮੈਂ ਨਾ ਕੁਛ ਲੈਣਾ ਸੀ, ਨਾ ਤਾਂ ਥੋੜਾ ਬਹੁਤ ਹੋਰ ਸਮਾਨ, ਨਾਲੇ ਮੈਂ ਕੋਟੀ ਲੈਣੀ ਸੀ ਇੱਕ।
ਚੱਲ ਫਿਰ ਮੈਂ ਮੁੜਦਾ ਹਲੇ ਆਉਂਗਾ, ਕੋਈ ਗੱਲ ਨਹੀਂ। ਕਿੰਨੇ ਕੁ ਦੀ ਆ? 500-700 ਦੀ ਕੋਟੀ ਲੈਣੀ ਆ।
ਹਾਂ ਚੱਲ, 500-700 ਦੀ ਆਊ, ਜਿੰਨੇ ਦੀ ਵੀ ਆਊਗੀ ਉਹ ਤਾਂ।
ਠੀਕ ਆ, ਨਾਲੇ ਮੈਨੂੰ ਫੋਨ ਕਰ ਦੀਂ ਫਿਰ ਸ਼ਾਮ ਨੂੰ ਜੇ ਕੁਝ ਹੋਰ ਲਿਆਉਣਾ ਹੋਇਆ।
ਠੀਕ ਹੈ, ਅੱਜ ਕਿੰਨੇ ਕੁ ਟਾਈਮ ਤੱਕ ਆ ਜਾਓਗੇ?
ਮੈਂ ਆ ਜਾਊਂਗਾ ਸ਼ਾਮ ਨੂੰ 4 ਕੁ ਵਜੇ ਤੱਕ ਆ ਜਾਊਂਗਾ।
ਫਿਰ ਉਦੋਂ ਬਾਅਦ ਚੱਲਾਂਗੇ। ਚੱਲ ਤੁਸੀਂ ਇਹਨੇ ਗੱਡੀ ਤੇ ਕੰਮ ਕਰਾ ਲਓ।
ਠੀਕ ਆ।
ਨਾ ਮੇਰੀ ਗੱਲ ਸੁਣ।
ਹਾਂਜੀ।
ਨਾ ਤੈਨੂੰ ਕੋਟੀ ਨੂੰ ਕੀ ਹੋਇਆਗਾ?
ਕਿਉਂ, ਕੀ ਹੋ ਗਿਆ?
4 ਦਿਨ ਤਾਂ ਠੰਡ ਪੈਂਦੀ ਐ। ਪਿਛਲੇ ਸਾਲ ਤੂੰ ਨਵੀਂ ਕੋਟੀ ਮੰਗਵਾਈ ਸੀ, ਹੁਣ ਤੈਨੂੰ ਕੋਟੀ ਨੂੰ ਕੀ ਹੋਇਆ?
ਨਾ ਫਿਰ ਤੈਨੂੰ ਕੀ ਪ੍ਰੋਬਲਮ ਆ ਜੇ ਮੈਂ ਕੋਟੀ ਲੈ ਲੂੰਗੀ?
ਮੈਨੂੰ ਕੀ ਪ੍ਰੋਬਲਮ ਹੋਣੀ ਐ? ਆਪਦਾ ਹੀ ਘਰ ਖਾ ਰਹੀ ਐ, ਮੈਨੂੰ ਕੀ ਐ? ਮੈਨੂੰ ਤਾਂ ਲੱਗਦਾ ਜਿਹੜਾ ਮੈਂ ਸੂਟ ਮੰਗਵਾ ਰਹੀ ਹਾਂ ਕਿਤੇ ਉਹਦੀ ਜਿੱਦ ਨਾਲ ਤਾਂ ਨਹੀਂ ਮੰਗਵਾ ਰਹੀ।
ਮੈਨੂੰ ਤਾਂ ਤੇਰੇ ਸੂਟ ਦਾ ਵੀ ਨਹੀਂ ਪਤਾ ਵੀ ਤੂੰ ਸੂਟ ਮੰਗਿਆ।
ਆਹ, ਪਤਾ ਤਾਂ ਕਿਉਂ ਨਹੀਂ, ਸਭ ਪਤਾ ਹੈਗਾ।
ਮੇਰੀ ਗੱਲ ਸੁਣ ਲਾ, ਮੇਰਾ ਹੈਗਾ ਇਹ ਘਰ, ਮੈਂ ਜੋ ਮੇਰਾ ਦਿਲ ਕਰੂ ਮੈਂ ਆਪਦੇ ਘਰ ਵਾਲੇ ਤੋਂ ਮੰਗੂੰਗੀ। ਇਹਦੇ ਵਿੱਚ ਤੈਨੂੰ ਕੀ ਪ੍ਰੋਬਲਮ ਆ, ਮੈਨੂੰ ਸਿੱਧਾ ਸਿੱਧਾ ਦੱਸ।
ਘਰ ਤੇਰਾ ਮੈਨੂੰ ਪਤਾ ਹੈ, ਮੇਰਾ ਵੀ ਘਰ ਹੈ, ਸਮਝ ਗਈ ਨਾ? ਮੈਂ ਤਾਂ ਕਹਿ ਰਹੀ ਆ ਵੀ 4 ਦਿਨ ਠੰਡ ਦੇ ਪੈਂਦੇ ਨੇਗੇ, ਤੂੰ ਕੋਟੀ ਕੀ ਕਰਨੀ ਹੈ? ਔਰ ਵੈਸੇ ਵੀ ਐਡੇ ਐਡੀਆਂ ਧੁੱਪਾਂ ਪੈ ਰਹੀਆਂ ਨੇਗੀਆਂ, ਹੁਣ ਨਿਕਲ ਤਾਂ ਗਈ ਠੰਡ, ਹੁਣ ਕਿਹੜੀ ਠੰਡ ਹੈਗੀ?
ਨਾ ਮੇਰੀ ਗੱਲ ਸੁਣ, ਜੇ ਮੇਰਾ ਕਿਸੇ ਚੀਜ਼ ਨੂੰ ਦਿਲ ਕਰਦਾ ਲੈਣ ਨੂੰ, ਮੈਂ ਠੰਡ ਜਾਂ ਗਰਮੀ ਕਿਉਂ ਦੇਖੂੰਗੀ? ਮੈਂ ਤਾਂ ਆਪਦੀ ਚੀਜ਼ ਲਊਂਗੀ ਨਾ।
ਤੈਨੂੰ ਤਾਂ ਪੈਸੇ ਲਾਉਣ ਦੀ ਆਦਤ ਹੈ, ਲਾਈ ਜਾ, ਮੇਰਾ ਕੀ ਜਾਂਦਾ। ਇੱਕ ਦੀ ਬਜਾਏ ਚਾਹੇ 10 ਮੰਗਵਾ, ਚੰਗੀ ਗੱਲ ਵੀ ਨਹੀਂ ਕਿਸੇ ਦੇ ਪੱਲੇ ਪੈਂਦੀ।
ਨਹੀਂ, ਮੈਂ ਤਾਂ ਫੇਰ ਵੀ ਸਸਤੀ ਮੰਗੀ ਆ, ਤੈਂ ਤਾਂ 4000 ਦਾ ਸੂਟ ਮੰਗ ਲਿਆ।
ਆਪਦੇ ਭਾਈ ਤੋਂ ਮੰਗਿਆ, ਤੇਰੇ ਤੋਂ ਤਾਂ ਨਹੀਂ ਮੰਗਿਆ।
ਨਹੀਂ, ਫਿਰ ਮੈਂ ਵੀ ਆਪਦੇ ਘਰ ਵਾਲੇ ਤੋਂ ਹੀ ਮੰਗਿਆ, ਤੇਥੋਂ ਤਾਂ ਮੈਂ ਵੀ ਨਹੀਂ ਮੰਗਿਆ।
ਮੈਂ ਤਾਂ ਭਾਈ ਤੇਰੀ ਭਲੇ ਦੀ ਗੱਲ ਕਰਦੀ ਸੀਗੀ, ਤੈਨੂੰ ਨਹੀਂ ਚੰਗੀ ਲੱਗਦੀ ਤਾਂ ਨਾ ਸਹੀ, ਲੁੱਟੀ ਜਾਓ।
ਆਪਦੇ ਭਾਈ ਦਾ ਘਰ ਬਚਾਉਣਾ ਤਾਂ ਨਾ ਮੰਗਦੀ ਸੂਟ, 2000 ਚ ਵੀ ਮੰਨ ਲੈਂਦੀ।
ਲੈ ਮੰਮੀ, ਬਾਕੀ ਤਾਂ ਸਾਰੇ ਗਿੱਲੇ ਪਏ ਨੇਗੇ।
ਅੱਛਾ, ਚੱਲ ਇਹ ਵੀ ਰੱਖ ਦੇ, ਇਹ ਵੀ ਲਾ।
ਹੋਰ ਨਿਬੜੂਗਾ ਕੰਮ।
ਮੰਮੀ, ਮੰਮੀ।
ਹਾਂ।
ਮੈਂ ਤਾਂ ਇਹ ਕਹਿੰਦੀ ਸੀ, 2-3 ਦਿਨ ਹੋ ਗਏ ਸਾਗ ਖਾਂਦਿਆਂ ਨੂੰ।
ਹਾਂ।
ਵੀ ਅੱਜ ਮੈਂ ਕੋਈ ਹੋਰ ਸਬਜ਼ੀ ਨਾ ਬਣਾ ਲਾਂ, ਗੋਭੀ ਪਈ ਹੈਗੀ।
ਗੋਭੀ ਬਣਾ ਲੈ ਫਿਰ।
ਗੋਭੀ ਗੁੱਭੀ ਨਾ ਬਣਾਇਓ, ਮੈਨੂੰ ਨਹੀਂ ਪਸੰਦ ਗੋਭੀ, ਕੋਈ ਹੋਰ ਸਬਜ਼ੀ ਬਣਾਓ।
ਇੰਨੀ ਤਾਂ ਵਧੀਆ ਬਣਦੀ ਹੈ ਗੋਭੀ ਸਿਮਾ।
ਨਹੀਂ ਮੰਮੀ, ਸੁੱਕੀ ਸਬਜ਼ੀ ਨਹੀਂ ਖਾਣੀ
ਦੀਦੀ, ਲਾਡੀ ਵੀ ਕਹਿ ਕੇ ਗਏ ਸੀ ਵੀ ਗੋਭੀ ਦੀ ਸਬਜ਼ੀ ਬਣਾ ਲਈ, ਵੀ ਕਿੰਨੇ ਦਿਨ ਹੋ ਗਏ ਬਣਾਈ ਨਹੀਂ ਹੈਗੀ।
ਫਿਰ ਲਾਡੀ ਵਾਸਤੇ ਬਣਾ ਦੇ, ਮੇਰੇ ਵਾਸਤੇ ਕੁਝ ਹੋਰ ਬਣਾ ਦੀਂ, ਮੈਂ ਨਹੀਂ ਗੋਭੀ ਗੁੱਭੀ ਖਾਂਦੀ ਹੈਗੀ।
ਤੁਸੀਂ ਕੀ ਖਾਣਾ ਫਿਰ ਉਹ ਦੱਸ ਦਿਓ, ਫਿਰ ਉਹ ਬਣਾ ਦੂੰਗੀ।
ਤੂੰ ਐਂ ਕਰ ਫਿਰ, ਥੋੜਾ ਪਨੀਰ ਮੰਗਵਾ ਲੈ ਲਾਡੀ ਤੂੰ, ਪਨੀਰ ਬਣਾ ਦੀ, ਹੈ ਨਾ ਮੰਮੀ?
ਹਾਂ, ਫਿਰ ਮਟਰ ਪਨੀਰ ਬਣਾ ਲੈ।
ਆਹੋ।
ਗੋਭੀ ਰਹਿਣ ਦੇ, ਕੱਲ ਨੂੰ ਬਣਾ ਲਈ ਗੋਭੀ ਫਿਰ। ਐਂ ਕਰ ਲੈ।
ਚੱਲ ਕੋਈ ਨਾ ਮੰਮੀ, ਉਹ ਬਣਾ ਦਿੰਨੀ ਆ ਮੈਂ ਤਾਂ।
ਉਹ ਬਣਾ ਦੇ ਫਿਰ ਅੱਜ।
ਮੰਮੀ, ਆਹ ਮਸ਼ੀਨ ਜੀ ਤੁਸੀਂ ਵਧੀਆ ਲੈ ਰੱਖੀ ਹੈਗੀ ਹੈ, ਮਿੰਟ 'ਚ ਕੱਪੜੇ ਧੋਏ ਜਾਂਦੇ ਨਾ ਵਿੱਚ ਉਹ ਕਰਨ ਦੀ ਲੋੜ ਵੀ ਬਾਰ-ਬਾਰ ਦੇਖੀ ਜਾਓ।
ਹਾਂ। ਹਾਂ ਸੀਮਾ, ਇਹ ਹੁਣ ਲਈ ਹੈ ਕਿਰਨ ਆਪਣੇ ਪੇਕਿਆਂ ਤੋਂ।
ਪੇਕਿਆਂ ਤੋਂ ਲਿਆਈ ਹੈ?
ਹਾਂ, ਪਹਿਲਾਂ ਦੂਜੀ ਸੀਗੀ ਆਪਣੇ ਕੋਲੇ, ਹੁਣ ਇਹ ਲੈ ਕੇ ਆਈ।
ਅੱਛਾ, ਇਹਦੇ ਪੇਕਿਆਂ ਨੇ ਦੇਤੀ?
ਹਾਂ।
ਮਸ਼ੀਨ ਤਾਂ ਮੰਮੀ ਮੇਰੀ ਵੀ ਖਰਾਬ ਜੀ ਹੋਈ ਪਈ ਹੈਗੀ ਜਿਹੜੀ ਤੁਸੀਂ ਦਿੱਤੀ ਸੀ।
ਅੱਛਾ।
ਆਹ ਮਸ਼ੀਨ ਮੈਨੂੰ ਹੀ ਦੇ ਦਿਓ ਫਿਰ।
ਨਹੀਂ ਪੁੱਤ, ਐਂ ਤੈਨੂੰ ਕਿਵੇਂ ਦੇ ਦਈਏ, ਇਹ ਤਾਂ ਹੁਣ ਕਿਰਨ ਨੂੰ ਪੁੱਛਣਾ ਪਊ।
ਮੰਮੀ, ਆਪਣੇ ਘਰ ਹੀ ਪਈ ਹੈਗੀ, ਕਿਰਨ ਕੀ ਕਹੂਗੀ?
ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਕਿਰਨ ਲੈ ਕੇ ਆਈ ਹੈ ਪੁੱਤ, ਉਹਨੂੰ ਤਾਂ ਪੁੱਛਣਾ ਹੀ ਪਊਗਾ। ਜਾਂ ਹੱਥ ਠੀਕ ਹੋ ਗਿਆ ਜਦੋਂ ਸਾਡਾ, ਉਦੋਂ ਤੈਨੂੰ ਲੈ ਕੇ ਦੇ ਦਿਆਂਗੇ। ਹੁਣ ਤੂੰ ਹਜੇ ਰਹਿਣ ਦੇ 2 ਮਹੀਨੇ।
ਲੈ ਮੰਮੀ, ਠੰਡ ਦੇ ਦਿਨ ਤਾਂ ਹੁਣ ਨੇਗੇ, 2 ਮਹੀਨੇ ਬਾਅਦ ਤਾਂ ਗਰਮੀ ਆ ਜਾਊਗੀ, ਫੇਰ ਤਾਂ ਹੱਥ ਨਾਲ ਧੋਈ ਜਾਇਆ ਕਰਨਗੇ। ਠੰਡ ਦੇ ਕੱਪੜੇ ਨਹੀਂ ਨਾ ਧੋਏ ਜਾਂਦੇ।
ਕਾਹਨੂੰ ਪੁੱਤ, ਕਿਰਨ ਦੀ ਮਸ਼ੀਨ ਮੈਂ ਕਾਹਨੂੰ ਦੇਣੀ ਹੈ ਤੈਨੂੰ, ਹੁਣ ਨਾ ਨਵੀਂ ਲੈ ਕੇ ਦੇ ਦਾਂਗੇ, ਤੂੰ ਇੱਕ ਮਹੀਨਾ ਰੁਕ ਜਾ। ਆ ਹੁਣ ਨਵਾਂ ਸਾਲ ਚੜੂਗਾ, ਆਫਰਾਂ ਲਾਉਂਦੇ ਨੇ, ਜਿਹੇ ਜਿਹੀ ਮਰਜ਼ੀ ਲੈ ਲਈ ਤੂੰ ਮਸ਼ੀਨ, ਨਾਲੇ ਸਸਤੀ ਮਿਲੂ।
ਮੰਮੀ, ਫੇਰ ਕਿਹਨੇ ਲੈ ਕੇ ਦੇਣੀ ਹੈ ਮੈਨੂੰ? ਕੋਈ ਨਹੀਂ ਲੈ ਕੇ ਦਿੰਦਾ, ਮੈਨੂੰ ਪਤਾ ਹੈਗਾ।
ਨਾ।
ਪਈ ਤਾਂ ਹੈਗੀ ਆ, ਤੁਸੀਂ ਆਪ ਨਵੀਂ ਲੈ ਲਿਓ।
ਕਾਹਨੂੰ ਪੁੱਤ, ਇਹ ਕਾਹਨੂੰ ਦੇਣੀ ਹੈ? ਨਾ ਨਾ, ਉਹ ਇਤਰਾਜ਼ ਕਰੂਗੀ ਇਸ ਗੱਲ ਦਾ। ਮੈਂ ਤੈਨੂੰ ਨਵੀਂ ਲੈ ਕੇ ਦੂੰ, ਫਿਰ ਕੀ ਹੁੰਦਾ?
ਇੱਕ ਵਾਰ ਪੁੱਛ ਲਓ, ਪੁੱਛਣ 'ਚ ਕੀ ਹਰਜ ਹੈ?
ਚੱਲ ਪੁੱਛ ਮੈਂ ਲੈਂਦੀ ਹਾਂ।
ਹੋਰ ਹੁਣ।
ਪੁੱਛ ਮੈਂ, ਜੇ ਦੇਤੀ ਫਿਰ ਲੈ ਲਈ, ਜੇ ਨਾ ਉਹਨੇ ਦਿੱਤੀ ਫਿਰ ਤੇ ਨਵੀਂ ਲੈ ਕੇ ਦੇ ਦੂੰ, ਉਹੀ ਕਹਿੰਦੀ ਸੀ ਮੈਂ ਤਾਂ।
ਚੱਲ ਇੱਕ ਵਾਰ ਪੁੱਛ ਲਿਓ ਉਹਨੂੰ, ਪਰ ਮੈਨੂੰ ਤਾਂ ਵਧੀਆ ਲੱਗ ਰਹੀ ਹੈ ਮਸ਼ੀਨ, ਵੀ ਚੱਲ ਇਹੀ ਲੈ ਜਾਊਂਗੀ, ਤੁਸੀਂ ਆਪ ਨਵੀਂ ਲੈ ਲਿਓ।
ਚੱਲ ਪੁੱਛਾਂ ਫਿਰ ਮੈਂ ਉਹਨੂੰ।
ਪੁੱਛ ਕੇ ਤਾਂ ਦੇਖੋ ਕੀ ਕਹਿੰਦੀ ਹੈਗੀ।
ਹਾਂ, ਮੈਂ ਦੇਖਦੀ ਹਾਂ ਪੁੱਛ ਕੇ ਕਹਿੰਦੀ ਕੀ ਹੈ।
ਤੁਹਾਨੂੰ ਤਾਂ ਨਹੀਂ ਜਵਾਬ ਦਿੰਦੀ, ਮੈਨੂੰ ਤਾਂ ਚੱਲ ਦਊਗੀ ਉਹ ਜਵਾਬ।
ਨਾ ਨਾ।
ਮੈਂ ਤਾਂ ਹੀ ਤਾਂ ਮੈਂ ਉਹਨੂੰ ਬੁਲਾਉਂਦੀ ਨਹੀਂ ਜ਼ਿਆਦੇ।
ਕੋਈ ਨਹੀਂ, ਫਿਰ ਮੈਂ ਪੁੱਛ ਕੇ ਦੇਖ ਲੈਂਦੀ ਕੀ ਕਹਿੰਦੀ ਆ ਉਹ। ਹੈਂ?
ਆਹੋ, ਪੁੱਛ ਲਿਓ।
ਠੀਕ ਹੈ।
ਮੈਂ ਅੰਦਰ ਰੱਖਿਆ ਮੈਂ ਕੱਪੜੇ।
ਤੂੰ ਰੱਖਿਆ ਅੰਦਰ, ਮੈਂ ਪੁੱਛਦੀ ਹਾਂ ਉਹਨੂੰ ਬੁਲਾ ਕੇ। ਲੈ ਦੱਸ, ਸੀਮਾ ਵੀ ਨਾ ਚੀਜ਼ ਦੇਖ ਕੇ ਮੰਗਣ ਲੱਗ ਜਾਂਦੀ ਹੈ। ਭਲਾ ਉਹ ਆਪਣੀ ਪੇਕਿਆਂ ਦੀ ਮਸ਼ੀਨ ਕਿਵੇਂ ਦੇਊਗੀ? ਹੁਣ ਮੈਨੂੰ ਕਹਿੰਦੀ ਉਹਨੂੰ ਪੁੱਛ। ਹੁਣ ਪੁੱਛਣਾ ਤਾਂ ਪਊਗਾ, ਜੇ ਨਾ ਪੁੱਛਿਆ ਫਿਰ ਕਹੂ ਪੁੱਛਿਆ ਕਿਉਂ ਨਹੀਂ। ਸਬਜ਼ੀ ਬਣਾਉਂਦੀ ਹੈ ਕਿਰਨ, ਹੁਣ ਉਹਨੂੰ ਪੁੱਛਾਂ ਮੈਂ ਜਾ ਕੇ ਪਹਿਲਾਂ ਕੀ ਕਹਿੰਦੀ ਹੈ। ਐਂ ਥੋੜੀ ਕਰੀਦਾ ਹੁੰਦਾ ਗਾ। ਕੁੜੀ ਵੀ ਨਹੀਂ ਸਮਝਦੀ ਕੋਈ ਗੱਲ। ਕਿਰਨ, ਕੀ ਕਰਦੀ ਸੀ ਪੁੱਤ?
ਹਾਂਜੀ ਮੰਮੀ।
ਮੇਰੀ ਗੱਲ ਸੁਣੀ।
ਹਾਂਜੀ।
ਮੈਂ ਤਾਂ ਐਂ ਕਹਿੰਦੀ ਸੀ ਵੀ ਜਿਹੜੀ ਤੇਰੇ ਵਾਲੀ ਮਸ਼ੀਨ ਹੈ, ਆਪਾਂ ਸੀਮਾ ਨੂੰ ਦੇ ਦਈਏ।
ਕਿਉਂ ਮੰਮੀ, ਮੈਂ ਮਸ਼ੀਨ ਆਪਦੀ ਉਹਨੂੰ ਕਿਉਂ ਦਊਂਗੀ?
ਚੱਲ ਕੋਈ ਨਹੀਂ ਪੁੱਤ, ਉਹਨੂੰ ਦੇ ਦਿੰਦੇ ਹਾਂ, ਆਪਾਂ ਹੋਰ ਲੈ ਲਾਂਗੇ।
ਮੰਮੀ, ਉਹ ਮੇਰੇ ਪੇਕਿਆਂ ਤੋਂ ਆਈ ਹੋਈ ਆ, ਮੈਂ ਉਹਨੂੰ ਐ ਕਿਵੇਂ ਦੇ ਦੂੰਗੀ? ਜੇ ਤੁਸੀਂ ਹੋਰ ਹੀ ਮੈਨੂੰ ਲਿਆ ਕੇ ਦੇਣੀ ਆ, ਤੁਸੀਂ ਸੀਮਾ ਨੂੰ ਲਿਆ ਕੇ ਦੇ ਦਿਓ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਜੇ ਹੁਣ ਮੈਂ ਸੀਮਾ ਨੂੰ ਜਵਾਬ ਦੇਵਾਂਗੀ, ਫਿਰ ਉਹ ਮੂੰਹ ਸਜਾ ਲੂਗੀ। ਹੁਣ ਮੈਂ ਕੀ ਕਰਾਂ? ਮੈਂ ਤਾਂ ਤੈਨੂੰ ਪੁੱਛਦੀ ਹਾਂ।
ਮੰਮੀ, ਤੁਹਾਨੂੰ ਉਹਦੇ ਮੂੰਹ ਸਜਾਉਣ ਦਾ ਫਿਕਰ ਪਿਆ ਹੋਇਆ, ਤੁਹਾਨੂੰ ਮੇਰਾ ਨਹੀਂ ਹੈਗਾ? ਮੈਂ ਨਾਲੇ ਆਪਦੇ ਪੇਕਿਆਂ ਤੋਂ ਲੈ ਕੇ ਆਈ ਆ, ਮੈਂ ਆਏ ਕਿਵੇਂ ਮੈਂ ਉਹਨੂੰ ਦੇ ਦੂੰਗੀ ਚੱਕ ਕੇ ਚੀਜ਼? ਨਾਲੇ ਮੰਮੀ, ਅੱਜ ਨਹੀਂ ਤਾਂ ਕੱਲ ਉਹਨੇ ਤਾਂ ਮੂੰਹ ਸਜਾਉਣਾ ਹੀ ਆ, ਉਹਦੀ ਤਾਂ ਆਦਤ ਪੈ ਗਈ ਆ, ਹਰ ਚੀਜ਼ ਆ ਵੀ ਮੈਂ ਲੈ ਕੇ ਜਾਣੀ ਆ, ਆ ਵੀ ਲੈ ਜਾਣੀ ਆ। ਦੇਖੋ ਮੰਮੀ, ਜੇ ਹੈਗੀ ਆ ਕੋਈ ਇੱਥੇ ਦੀ ਚੀਜ਼, ਮੈਂ ਕਦੇ ਜਵਾਬ ਨਹੀਂ ਦਊਂਗੀ, ਜੋ ਮਰਜ਼ੀ ਚੀਜ਼ ਦੇ ਦਿਓ, ਪਰ ਜਿਹੜੀ ਮੇਰੇ ਪੇਕਿਆਂ ਨੇ ਮੈਨੂੰ ਖੁਸ਼ੀ 'ਚ ਦਿੱਤੀ ਆ ਨਾ, ਉਹ ਮੈਂ ਨਹੀਂ ਦੇ ਸਕਦੀ ਹੈਗੀ।
ਚੱਲ ਕੋਈ ਨਹੀਂ ਪੁੱਤ, ਮੈਂ ਦੇਖਦੀ ਹਾਂ, ਸਮਝਾਉਣੀ ਆ ਫਿਰ ਉਹਨੂੰ।
ਕੀ ਗੱਲ ਹੋ ਗਈ ਮਾਤਾ? ਤੁਸੀਂ ਕਿਸ ਗੱਲ ਦਾ ਚੱਕਰ ਪਾ ਰੱਖਿਆ? ਕੀ ਹੋ ਗਿਆ?
ਹੋਣਾ ਕੀ ਆ, ਤੁਹਾਡੀ ਭੈਣ ਹੁਣ ਮਸ਼ੀਨ ਮੰਗਦੀ ਆ ਕੱਪੜੇ ਧੋਣ ਵਾਲੀ, ਜਿਹੜੀ ਮੇਰੇ ਪੇਕਿਆਂ ਤੋਂ ਹੁਣ ਆਈ ਆ ਨਵੀਂ। ਹੁਣ ਤੁਸੀਂ ਦੱਸੋ, ਮੈਂ ਐ ਕਿਵੇਂ ਦੇ ਦੂੰਗੀ ਹਰ ਚੀਜ਼ ਚੱਕ ਕੇ? ਉਹ ਤਾਂ ਹਰ ਚੀਜ਼ 'ਚ ਚੌਧਰ ਮਾਰਦੀ ਆ ਘਰ ਚ ਆ ਕੇ, ਆਹ ਵੀ ਮੈਨੂੰ ਦੇ ਦਿਓ, ਉਹ ਵੀ ਮੈਨੂੰ ਦੇ ਦਿਓ। ਹੁਣ ਮੈਂ ਅੱਗੋਂ ਹੋਈ ਚੀਜ਼ ਵੀ ਦੇਵਾਂ?
ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਸੁਣਾ ਤੂੰ। ਕੋਈ ਨਹੀਂ, ਚਾਹ ਬਣਾ। ਮੰਮੀ, ਕੀ ਗੱਲ ਹੋਈ ਮੈਨੂੰ ਦੱਸਿਓ ਤੁਸੀਂ, ਕੀ ਕਹਿੰਦੀ ਸੀਮਾ?
ਸੀਮਾ ਕਹਿੰਦੀ ਸੀ ਜਿਹੜੀ ਇਹਦੀ ਮਸ਼ੀਨ ਨਵੀਂ ਆਈ ਹੈ ਨਾ ਹੁਣ, ਕਹਿੰਦੀ ਮੈਂ ਲੈ ਕੇ ਜਾਣੀ ਆ ਉਹ। ਮੈਂ ਕਿਹਾ ਪੁੱਤ, ਤੈਨੂੰ ਅਸੀਂ ਨਵੀਂ ਲੈ ਕੇ ਦੇ ਦਾਂਗੇ।
ਉਹਦਾ ਦਿਮਾਗ ਠੀਕ ਆ?
ਹੈਂ?
ਉਹ ਉਰੇ ਆ ਕੇ ਜਿਹੜਾ ਚੌਧਰ ਤਾਂ ਮਾਰਦੀ ਆ, ਠੀਕ ਆ, ਮੈਨੂੰ ਆਹ ਚਾਹੀਦਾ, ਉਹ ਹਰੇਕ ਚੀਜ਼ ਰੀਝ ਉਹਦੀ ਪੂਰੀ ਕਰਦੇ ਆ।
ਕੋਈ ਨਹੀਂ ਪੁੱਤ, ਵੱਡੀ ਐ ਨਾ ਬੋਲ, ਕੋਈ ਨਹੀਂ, ਆਪਾਂ ਉਹਨੂੰ ਨਵੀਂ ਲੈ ਕੇ ਦੇ ਦਾਂਗੇ।
ਨਾਲੇ ਜਿਹੜੀ ਘਰ ਦੀਆਂ ਚੀਜ਼ਾਂ ਨੇ, ਜਿਹੜੀ ਮਰਜ਼ੀ ਚੱਕ ਕੇ ਲੈ ਜੇ, ਆਪਾਂ ਤਾਂ ਮੱਥੇ ਵੱਟ ਨਹੀਂ ਪਾਇਆ ਕਦੇ।
ਹਾਂ,
ਲੈ ਜਾ ਜਿਹੜੀ ਲਿਜਾਣੀ ਆ। ਉਹਨੂੰ ਇੰਨਾ ਤਾਂ ਗੌਰ ਕਰਨੀ ਚਾਹੀਦੀ ਵੀ ਮੈਂ ਕਿਰਨ ਦੀ ਆਈ ਹੋਈ ਚੀਜ਼ ਮੰਗ ਰਹੀ ਹਾਂ।
ਕੋਈ ਨਹੀਂ ਪੁੱਤ, ਉਹਨੂੰ ਮੈਂ ਸਮਝਾਉਂਗੀ, ਆਪਾਂ ਉਹਨੂੰ ਨਵੀਂ ਲੈ ਕੇ ਦੇ ਦਾਂਗੇ।
ਤੁਸੀਂ ਉਹ ਗੱਲ ਕਰ ਲਓ, ਜੇ ਇਹਨੇ ਜਾਂ ਮੈਂ ਕੁਝ ਕਿਹਾ ਨਾ ਉਹਨੂੰ ਵੀ ਹਾਂ ਐ ਨਹੀਂ ਐ ਹੁੰਦਾ, ਫਿਰ ਉਹ ਤੁਹਾਨੂੰ ਪਤਾ ਹੋਰ ਪਾਸੇ ਲੈ ਜਾਊ ਗੱਲ।
ਨਾ ਨਾ, ਤੁਸੀਂ ਨਹੀਂ ਕਹਿਣਾ।
ਨਾਲੇ ਮੰਮੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਡਾ ਕਿਹਾ ਤੁਹਾਨੂੰ ਬੁਰਾ ਲੱਗੂਗਾ, ਤੁਸੀਂ ਸਮਝਾ ਸਕਦੇ ਹੋ ਉਹਨੂੰ, ਠੀਕ ਹੈ?
ਹਾਂ, ਕੋਈ ਨਹੀਂ, ਮੈਂ ਸਮਝਾ ਦੂੰ ਉਹਨੂੰ, ਕੋਈ ਨਹੀਂ।
ਪਰ ਥੋੜਾ ਬਹੁਤਾ ਉਹਨੂੰ ਵੀ ਨਰਮਾਈ ਵਰਤਣੀ ਚਾਹੀਦੀ ਹੈ, ਠੀਕ ਹੈ?
ਕੋਈ ਨਹੀਂ ਪੁੱਤ, ਮੈਂ ਹੀ ਸਮਝਾਉਂ।
ਪੇਕੇ ਨੇ ਹਰ ਜਗ੍ਹਾ ਤੇ ਖੜਦੇ ਨੇ ਨਾਲ, ਉਹਨੂੰ ਕਦੋਂ ਕੋਈ ਕੀ ਚੀਜ਼ ਨਹੀਂ ਦਿੱਤੀ, ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੰਦੇ।
ਹਮ,
ਪਰ ਇਹ ਨਹੀਂ ਹੁੰਦਾ ਮੰਮੀ ਵੀ ਹਰ ਟਾਈਮ ਸਾਡਾ ਵੀ ਹੱਥ ਸਹੀ ਹੋਊਗਾ ਵੀ ਹੁਣ ਮੰਗ ਲਈ ਤਾਂ ਅਸੀਂ ਹੁਣੀ ਚੀਜ਼ ਦੇ ਦਾਂਗੇ। ਟਾਈਮ ਲੱਗਦਾ ਚੀਜ਼ ਦੀ
ਕੋਈ ਨਹੀਂ, ਕੋਈ ਨਹੀਂ,
ਕਾਹਲੇ 'ਚ ਨਹੀਂ ਹੁੰਦਾ ਕੰਮ ਕੋਈ।
ਕਰਨ।
ਕੋਈ ਨਹੀਂ ਪੁੱਤ, ਮੈਂ ਸਮਝਾਉਂਗੀ, ਜਦੋਂ ਆਪਣਾ ਹੱਥ ਠੀਕ ਹੋ ਗਿਆ ਅਗਲੇ ਮਹੀਨੇ ਆਪਾਂ ਨੂੰ ਨਵੀਂ ਲੈ ਕੇ ਦੇ ਦਾਂਗੇ।
ਕਿਰਨ, ਚਾਹ ਬਣਾ ਦੇ ਕੱਪ ਇੱਕ, ਹਨਾ।
ਚੱਲ ਕੋਈ ਨਹੀਂ, ਫਿਰ ਮੈਂ ਸਮਝਾ ਮੈਂ ਕਰੂੰ ਨਾ, ਤੁਸੀਂ ਨਾ ਕਰੋ, ਮੈਂ ਕਰੂੰ ਉਹਦੇ ਨਾਲ ਗੱਲ, ਕੋਈ ਨਹੀਂ।
ਤੁਸੀਂ ਆਪ ਗੱਲ ਕਰ ਲਿਓ, ਅਸੀਂ ਨਹੀਂ ਗੱਲ ਕਰਦੇ। ਕੋਈ ਗੱਲ ਨਹੀਂ, ਮੈਨੂੰ ਟੈਨਸ਼ਨ ਨਾ ਲੈ। ਇਹ ਤਾਂ ਮਾੜੀ ਮੋਟੀ ਗੱਲ ਆਪਣੇ ਘਰ ਦੀ ਗੱਲ ਆ, ਇਹ ਕਿਹੜਾ ਕੋਈ ਵੱਡੀ ਗੱਲ ਆ, ਕੋਈ ਗੱਲ ਨੀ।
ਹਾਂ, ਨਾ ਨਾ, ਕੋਈ ਨਹੀਂ, ਕੋਈ ਨਹੀਂ, ਤੂੰ ਗੁੱਸਾ ਨਾ ਕਰ, ਕੋਈ ਨਹੀਂ ਪੁੱਤ, ਮੈਂ ਤਾਂ ਤੈਨੂੰ ਪੁੱਛਣਾ ਹੀ ਸੀਗਾ, ਕੋਈ ਨਹੀਂ।
ਨਾ ਮੰਮੀ, ਗੁੱਸਾ ਤਾਂ ਕਿਸੇ ਗੱਲ ਦਾ ਨਹੀਂ ਹੈਗਾ।
ਹਾਂ,
ਹਰ ਚੀਜ਼ ਵੇਲੇ ਹਰ ਟਾਈਮ ਹੁੰਦਾ ਨਹੀਂ ਹੈਗਾ ਵੀ ਬੰਦਾ ਆ ਕੇ ਆਪਣੀ ਚੌਧਰ ਮਾਰੀ ਕਰਦਾ ਰਹੇ ਸਾਰਾ ਦਿਨ ਇਸ ਘਰ 'ਚ।
ਚੱਲ ਕੋਈ ਨਹੀਂ ਪੁੱਤ, ਕੁੜੀਆਂ ਨੂੰ ਥੋੜਾ ਜਿਹਾ ਪੇਕਿਆਂ ਤੇ ਆਪਣਾ ਅਧਿਕਾਰ ਜਾਂ ਸਮਝਦੀਆਂ ਨੇ ਤਾਂ ਕਹਿਤਾ ਨੇ, ਕੋਈ ਨਹੀਂ, ਉਹ ਵੱਡੀ ਹੈਗੀ, ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਆਪੇ ਗੱਲ ਕਰੂੰ, ਉਹਨੂੰ ਸਮਝਾ ਦੂੰਗੀ। ਹਾਂ,
ਵੱਡੇ ਸੀ ਤਾਂ ਹੀ ਤਾਂ ਮੰਮੀ ਝੱਲੀ ਜਾਂਦੇ ਆ ਹੁਣ ਤੱਕ, ਅਸੀਂ ਕਦੇ ਕੁਝ ਬੋਲਿਆ ਨਹੀਂ ਉਹਨਾਂ ਨੂੰ।
ਚੱਲ ਕੋਈ ਨਹੀਂ ਪੁੱਤ, ਫਿਰ ਹੁਣ ਤੂੰ ਚਾਹ ਬਣਾ, ਪੀ ਕੇ ਫਿਰ ਮੈਂ ਗੱਲ ਕਰਦੀ ਹਾਂ।
ਚਲ ਠੀਕ ਆ ਮੰਮੀ, ਮੈਂ ਚਾਹ ਲੈ ਕੇ ਆਉਣੀ ਆ, ਤੁਸੀਂ ਬੈਠੋ।
ਠੀਕ ਹੈ।
ਹਾਂ।
ਸੀਮਾ, ਮੇਰੀ ਗੱਲ ਸੁਣ।
ਹਾਂ ਮੰਮੀ, ਕਰ ਲਈ ਗੱਲ?
ਮੈਂ ਉਹਨੂੰ ਪੁੱਛਿਆ ਸੀਗਾ, ਉਹਨੇ ਮੈਨੂੰ ਜਵਾਬ ਦਿੱਤਾ।
ਲੈ ਮੰਮੀ, ਤੁਸੀਂ ਚੰਗੀ ਤਰ੍ਹਾਂ ਪੁੱਛਿਆ ਹੀ ਨਹੀਂ ਹੋਣਾ, ਤਾਂ ਹੀ ਜਵਾਬ ਦੇਤਾ ਉਹਨੇ, ਨਹੀਂ ਉਹਦੀ ਕੀ ਹਿੰਮਤ ਜਵਾਬ ਦੇ ਦੇ।
ਨਹੀਂ ਪੁੱਤ, ਪੁੱਛਿਆ ਤਾਂ ਮੈਂ ਚੰਗੀ ਤਰ੍ਹਾਂ ਸੀ, ਪਰ ਉਹ ਆਪਣੇ ਪੇਕਿਆਂ ਦੀ ਚੀਜ਼ ਕਿਉਂ ਦੇਊਗੀ ਤੈਨੂੰ, ਇਹ ਤਾਂ ਸਮਝ ਤੂੰ।
ਮੰਮੀ, ਇਸੀ ਘਰ ਚ ਆਈ ਇਹ ਚੀਜ਼, ਮੈਂ ਤਾਂ ਇਸ ਘਰ ਚੋਂ ਲੈ ਕੇ ਜਾ ਰਹੀ ਹਾਂ, ਉਹਦੇ ਪੇਕਿਆਂ ਚੋਂ ਥੋੜੀ ਲੈ ਕੇ ਜਾ ਰਹੀ ਹੈਗੀ ਮੈਂ। ਕਹੀ ਜੇ ਗੱਲਾਂ ਕਰਦੇ ਹੋ ਤੁਸੀਂ।
ਗੱਲ ਘਰ ਦੀ ਨਹੀਂ ਹੁੰਦੀ ਪੁੱਤ। ਹੁਣ ਜੇ ਤੈਨੂੰ ਅਸੀਂ ਕੋਈ ਚੀਜ਼ ਦੇਤੀ ਹੈ, ਤੂੰ ਆਪਣੀ ਨਣਦ ਨੂੰ ਦੇ ਦੇਂਗੀ?
ਮੈਂ ਨਣਦ ਨੂੰ ਕਿਉਂ ਦਊਂਗੀ ਤੁਹਾਡੀ ਲਿਆਂਦੀ ਹੋਈ ਚੀਜ਼?
ਫਿਰ ਉਹ ਕਿਉਂ ਦੇਊਗੀ ਪੁੱਤ? ਤੂੰ ਥੋੜਾ ਜਿਹਾ ਸਮਝਦਾਰੀ ਤੋਂ ਕੰਮ ਲੈ, ਨੀ ਚੌਧਰ ਨਾ ਮਾਰ ਹੁਣ ਤੂੰ ਇੱਥੇ। ਬਚਪਨਾ ਛੱਡ ਦੇ ਹੁਣ ਤੂੰ। ਨਾਲੇ ਅਸੀਂ ਕਿਹੜਾ ਤੈਨੂੰ ਕੋਈ ਕਸਰ ਛੱਡਦੇ ਹਾਂ ਚੀਜ਼ ਦੀ? ਹਰ ਇੱਕ ਚੀਜ਼ ਦਿੰਦੇ ਹਾਂ ਤੈਨੂੰ। ਦੋ ਪੈਸੇ ਆ ਜਾਣਗੇ, ਅਗਲੇ ਮਹੀਨੇ ਤੈਨੂੰ ਦੇ ਦਾਂਗੇ, ਜਿਹੜੀ ਲੈਣੀ ਹੋਈ ਲੈ ਲਈ।
ਤੁਸੀਂ ਤਾਂ ਮੰਮੀ ਉਹਦੇ ਗੁਣ ਗਾਓਗੇ।
ਗੱਲ ਗੁਣ ਦੀ ਨਹੀਂ ਪੁੱਤ, ਮੇਰੇ ਹੁੰਦੇ ਤਾਂ ਤੂੰ ਇਹ ਚੀਜ਼ ਕਰਦੀ ਹੈ? ਤੇਰੇ ਭਰਾ ਭਰਜਾਈ ਨਾਲ ਤਾਂ ਤੂੰ ਵਰਤਣੇ ਬਾਅਦ ਚ।
ਫਿਰ ਮੈਂ ਉਹਨਾਂ ਨੂੰ ਕੀ ਕਹਿਣੀ ਆ ਮੰਮੀ, ਮੈਂ ਤਾਂ ਕਦੇ ਕੁਝ ਕਿਹਾ ਹੀ ਨਹੀਂ ਹੈਗਾ।
ਕਿਹਾ ਨਹੀਂ, ਪਰ ਤੂੰ ਉਰੇ ਆ ਕੇ ਚੌਧਰ ਨਾ ਚਲਾਇਆ ਕਰ, ਇਹ ਬੁਰਾ ਮਨਾਉਂਦੇ ਨੇ ਉਸ ਗੱਲ ਨੂੰ।
ਮੈਂ ਕਿਹੜੀ ਚੌਧਰ ਚਲਾਤੀ ਮੰਮੀ?
ਦੇਖ, ਤੂੰ ਹਰ ਇੱਕ ਚੀਜ਼ ਉਹਦੀ ਖਾ ਲੈਂਦੀ ਹੈ, ਫਿਰ ਤੂੰ ਨਿੰਦ ਤੇ ਇਹ ਵੀ ਬੁਰਾ ਲੱਗਦਾ। ਉਹ ਕੋਈ ਚੀਜ਼ ਬਣਾਉਂਦੀ, ਤੂੰ ਕਹਿੰਦੀ ਆਹ ਬਣਾ, ਪੁੱਤ ਨਹੀਂ ਚੰਗਾ ਲੱਗਦਾ ਇਹ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੇ ਦਿਲ 'ਚ ਥੋੜੀ ਹੈ ਕੁਛ, ਮੈਂ ਤਾਂ ਮੂੰਹ ਤੇ ਆਉਂਦੇ ਜਿਹੜੀ ਚੀਜ਼ ਬੋਲ ਦਿੰਨੀ ਹੈਗੀ। ਮੈਂ ਦਿਲ ਤੋਂ ਥੋੜੀ ਕੋਈ ਮਾੜਾ ਚਾਹੁੰਦੀ ਹਾਂ ਉਹਨਾਂ ਦਾ।
ਗੱਲ ਦਿਲ ਦੀ ਨਹੀਂ ਹੁੰਦੀ ਬੇਟੇ, ਉਹਨੂੰ ਤਾਂ ਬੁਰਾ ਲੱਗਦਾ ਹੈ ਨਾ, ਤੇਰੀ ਭਾਬੀ ਨੂੰ ਤਾਂ ਬੁਰੀਆਂ ਲੱਗਦੀਆਂ ਗੱਲਾਂ ਇਹ। ਤੂੰ ਵੀ ਸਿਆਣੀ ਹੈ ਪੁੱਤ, ਤੇਰੇ ਘਰੇ ਸਾਰਾ ਕੁਝ ਹੈ। ਹੁਣ ਤੂੰ ਇਹ ਚੀਜ਼ ਨਾ ਇੱਥੇ ਆ ਕੇ ਕਰਿਆ ਕਰ ਵੀ ਮੈਂ ਉਹਦੀ ਚੀਜ਼ ਲੈਣੀ। ਜੇ ਕੋਈ ਚੀਜ਼ ਲੈਣੀ ਹੁੰਦੀ ਹੈ ਤਾਂ ਅਸੀਂ ਲੈ ਕੇ ਦਿਆ ਕਰਾਂਗੇ ਤੈਨੂੰ। ਜਿਉਂਦਾ ਰਹੇ ਤੇਰਾ ਭਾਈ, ਵਧੀਆ ਕਮਾਈ ਕਰਦਾ ਹੈ, ਅਸੀਂ ਆਪਦੇ ਪੈਸਿਆਂ ਦੀ ਚੀਜ਼ ਤੈਨੂੰ ਲੈ ਕੇ ਦਿਆ ਕਰਾਂਗੇ। ਉਹਦੀ ਚੀਜ਼ ਨੂੰ ਨਾ ਤੂੰ ਕਹੀਂ ਅੱਜ ਤੋਂ ਬਾਅਦ।
ਚਲ ਠੀਕ ਹੈ ਮੰਮੀ, ਮੈਂ ਨਹੀਂ ਕਹਿੰਦੀ, ਪਰ ਮੈਨੂੰ ਤਾਂ ਐ ਸੀਗਾ ਵੀ ਧੀਆਂ ਦਾ ਵੀ ਹੱਕ ਹੁੰਦਾ, ਪਰ ਮੈਨੂੰ ਲੱਗਦਾ ਨਾ।
ਹੱਕ ਪੁੱਤ ਸਾਡੇ ਤੇ ਹੱਕ ਹੁੰਦਾ ਨਾ ਪੁੱਤ, ਸਾਡੇ ਤੇ ਹੱਕ ਜਮਾ। ਉਹਦੀ ਚੀਜ਼ ਨੂੰ ਨਾ ਕਹਿ ਤੂੰ, ਅੱਗੇ ਤੋਂ ਨਹੀਂ ਕਹਿਣੀ ਇਹ ਗੱਲ ਹੁਣ।
ਸਹੀ ਗੱਲ ਹੈ। ਚਲ ਠੀਕ ਹੈ ਮੰਮੀ, ਨਹੀਂ ਕਹਿੰਦੀ।
ਹਾਂ, ਜਦੋਂ ਮਰਜ਼ੀ ਆ ਜਾ, ਜੋ ਮਰਜ਼ੀ ਚੀਜ਼ ਮੰਗਣੀ ਸਾਥੋਂ ਮੰਗ।
ਮੈਨੂੰ ਨਹੀਂ ਮੰਮੀ, ਹੁਣ ਤਾਂ ਮੈਂ ਕੋਈ ਚੀਜ਼ ਨਹੀਂ ਮੰਗਦੀ, ਕਿਉਂਕਿ ਲੋਕ ਕਹਿੰਦੇ ਹੁੰਦੇ ਨੇ ਨਾ ਕਿ ਜਦੋਂ ਧੀ ਵਿਆਹੀ ਜਾਵੇ ਤਾਂ ਉਹਦੀ ਚੌਧਰ ਉਹਦੇ ਪੇਕਿਆਂ ਤੇ ਨਹੀਂ ਚੱਲਦੀ।
ਨਹੀਂ ਚੱਲਦੀ ਪੁੱਤ, ਨਹੀਂ ਚੱਲਦੀ।
ਚਲ ਕੋਈ ਨਹੀਂ ਮੰਮੀ, ਇਹ ਮੇਰੀ ਗਲਤੀ ਹੈਗੀ। ਮੈਂ ਤਾਂ ਉਹੀ ਸਮਝਦੀ ਸੀਗੀ ਵੀ ਚੱਲ ਮੇਰਾ ਭਾਈ ਹੈ, ਮੇਰੀ ਮਾਂ ਹੈਗੀ, ਮੇਰੇ ਵਾਸਤੇ ਹਰ ਇੱਕ ਚੀਜ਼ ਕਰਦੇ ਨੇਗੇ, ਤਾਂ ਮੈਂ ਮੂੰਹ ਪਾੜ ਕੇ ਮੰਗ ਲੈਂਦੀ ਹੈਗੀ ਜਿਹੜਾ ਮੇਰਾ ਜੀ ਕਰਦਾ ਹੈਗਾ।
ਕੋਈ ਨਹੀਂ ਪੁੱਤ, ਅਸੀਂ ਤਾਂ ਤੇਰੇ ਵਾਸਤੇ ਜਿਹੜੀ ਚੀਜ਼ ਤੂੰ ਮੰਗੇ ਸੀ, ਅਸੀਂ ਹਰ ਚੀਜ਼ ਹਾਜ਼ਰ ਕਰਾਂਗੇ ਤੇਰੇ ਵਾਸਤੇ। ਹੁਣ ਵੀ ਅਸੀਂ ਤੇਰੇ ਲਈ ਸਾਰਾ ਕੁਝ ਕਰਾਂਗੇ, ਪਰ ਉਹਦੀ ਚੀਜ਼ ਨੂੰ ਨਾ ਤੂੰ ਕਦੇ ਕਹੀਂ।
ਨਹੀਂ ਮੰਮੀ, ਹੁਣ ਨਹੀਂ ਕਹਿੰਦੀ।
ਨਾ, ਤੂੰ ਆਪਦੇ ਘਰੇ ਖੁਸ਼ੀ ਵਸ ਬਸ, ਸਾਨੂੰ ਤਾਂ ਇਹੀ ਵਧੀਆ ਲੱਗਦਾ, ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ।
ਠੀਕ ਹੈ ਮੰਮੀ, ਮੈਂ ਆਪਦੇ ਆਪ ਨੂੰ ਸੁਧਾਰਨ ਦੀ ਮੈਂ ਕੋਸ਼ਿਸ਼ ਕਰੂੰਗੀ।
ਹਾਂ, ਆਪਣੇ ਆਪ ਨੂੰ ਸੁਧਾਰ ਪੁੱਤ ਤੂੰ, ਹੁਣ ਇਹ ਚੀਜ਼ਾਂ ਨਹੀਂ ਚੱਲਣੀਆਂ, ਠੀਕ ਹੈ?
ਕੋਈ ਨਹੀਂ ਮੰਮੀ, ਹੁਣ ਨਹੀਂ ਮੈਂ ਕਹਿੰਦੀ ਕੁਝ ਵੀ।
ਨਾ, ਹੁਣ ਨਾ ਕਹੀਂ।
ਠੀਕ ਹੈ।